ਹੋ ਗਿਆ ਜੀ।
ਹੋਇਆ ਕਿਉਂ ਨਹੀਂ? ਹੂੰ ਭੇਜਤਾ ਗਰੁੱਪ ਚ। ਹਾਂਜੀ, ਆਵਾਜ਼ ਆ ਰਹੀ ਹੈ ਜੀ? ਦਾ ਵੌਇਸ ਨਹੀਂ ਕਲੀਅਰ। ਹੁਣ ਦੱਸਿਓ, ਵੌਇਸ ਆ ਰਹੀ ਹੈ ਕਲੀਅਰ ਜੀ? ਸਾਰੇ ਸਾਥੀ ਇਹ ਦੱਸਿਓ ਜੀ, ਵੌਇਸ ਆ ਰਹੀ ਕਲੀਅਰ ਸਾਡੀ? ਲਿੰਕ ਨੂੰ ਵੱਧ ਤੋਂ ਵੱਧ ਪਹਿਲਾਂ ਤਾਂ ਸ਼ੇਅਰ ਕਰ ਦਿਓ ਜੀ ਸਾਰੇ ਜਣੇ। ਆਡੀਓ ਵੀਡੀਓ ਓਕੇ ਹੈ ਜੀ, ਓਕੇ ਓਕੇ। ਸਾਰੇ ਗਰੁੱਪਾਂ ਵਿੱਚ ਲਿੰਕ ਸ਼ੇਅਰ ਕਰ ਦਿਓ ਐਂਡ ਸੋਸ਼ਲ ਮੀਡੀਆ ਜਿੰਨੇ ਵੀ ਆਪਣੇ ਅਕਾਊਂਟ ਹੈਗੇ ਆ ਨਾ, ਥੋੜਾ ਲਿੰਕ ਸ਼ੇਅਰ ਕਰ ਦਿਓ, ਕਿਉਂਕਿ ਕੱਲ ਦੇ ਧਰਨੇ ਦੇ ਰਿਲੇਟਡ ਲੈ ਕੇ ਅਸੀਂ live ਹੋਏ ਸੀ। ਤੇ ਹੁਣ ਜਿੰਨੇ ਵੀ ਸਾਥੀ ਹੈਗੇ ਆ, ਵੱਧ ਤੋਂ ਵੱਧ ਲਿੰਕ ਨੂੰ ਸ਼ੇਅਰ ਕਰੋ। ਸਾਰੇ ਸਾਥੀ ਲਿੰਕ ਨੂੰ ਕਰੋ ਨਾ ਵੱਧ ਤੋਂ ਵੱਧ ਸ਼ੇਅਰ, ਫੇਰ ਹੀ ਹੈ ਜੀ। ਤੇ ਛੇ ਜਣੇ ਆਇਆ ਸਾਰੇ ਜਣੇ ਗਰੁੱਪ ਦੇ ਵਿੱਚ, ਆਪਣੇ ਸੱਤ ਸੌ ਬੈਠਾ ਹੈ, ਬਾਕੀ ਅਲੱਗ ਜੀ। ਦਾ ਵੌਇਸ ਕਲੀਅਰ, ਆਵਾਜ਼ ਕਲੀਅਰ ਆ ਰਹੀ ਸਾਰਿਆਂ ਨੂੰ? ਲਿੰਕ ਸ਼ੇਅਰ ਕਰ ਦਿਓ ਸਾਰੇ ਸਾਥੀ।
ਕਰੀਏ ਸਟਾਰਟ। ਹਾਂਜੀ ਸਾਥੀਓ, ਜਿੰਨੇ ਵੀ ਸਾਥੀ ਜੁੜ ਚੁੱਕੇ ਆ, ਪਹਿਲਾਂ ਤਾਂ ਸਾਰੇ ਸਾਥੀਆਂ ਦਾ ਧੰਨਵਾਦ ਜੀ। ਤੇ ਸਾਥੀਓ, ਜਿਹੜਾ ਆਪਣੇ ਆਨਲਾਈਨ ਦਾ ਜਿਹੜਾ ਵੀ ਆਪਾਂ live ਹੋਏ ਆ ਦਾ ਲਿੰਕ ਪਹਿਲਾਂ ਤਾਂ ਸਾਰੇ ਸਾਥੀ ਇੱਕ ਵਾਰ ਜ਼ਰੂਰ ਸ਼ੇਅਰ ਕਰਿਓ। ਸਾਥੀਓ, ਜਿੱਦਾਂ ਹੀ ਹੁਣ ਆਪਾਂ ਕੱਲ ਧਰਨਾ ਤਾਂ ਹੁਣ ਰੱਖ ਦਿੱਤਾ ਹਨਾ, ਤੁਸੀਂ ਪਹਿਲਾਂ ਗਰੁੱਪਾਂ ਦੇ ਵਿੱਚ ਕਾਫੀ ਜਣੇ ਸਾਥੀ ਕਹਿ ਰਹੇ ਸੀ ਕਿ ਤੁਸੀਂ ਧਰਨਾ ਕੈਂਸਲ ਕਿਉਂ ਕੀਤਾ, ਕਿਉਂਕਿ ਉਦੋਂ ਆਲਰੇਡੀ ਆਪਾਂ ਨੂੰ ਤਿੰਨ ਤਰੀਕ ਦੀ ਮੀਟਿੰਗ ਮਿਲ ਗਈ ਸੀ ਜੀ। ਚਲੋ ਵਿੱਚ ਕੁਝ ਆਪਣੇ ਕੋਈ ਹੋਰ ਇਸ਼ੂ ਲਗਾ ਲਈਏ, ਫੈਮਿਲੀ ਇਸ਼ੂ ਕਹਿ ਸਕਦੇ ਆ ਹਨਾ।
ਠੀਕ ਹੈ ਸੰਦੀਪ, ਆਵਾਂਗੇ ਅਕੈਡਮੀ ਮਾੜਾ ਜਿਹਾ। ਬਸ ਦਸ ਕੁ ਮਿੰਟ ਨੂੰ ਆ ਜਾਓ, ਮੈਂ ਜਾਣ ਲੋੜ ਹੋਇਆ ਯਾਰ।
ਚਲੋ ਤਿੰਨ ਤਰੀਕ ਦੀ ਮੀਟਿੰਗ ਮਿਲ ਗਈ ਸੀ
ਸੁਨੀਲ ਆਇਆ ਸੀ।
ਤੇ ਉਹਦੇ ਸੰਬੰਧ ਵਿੱਚ ਜੇ ਆਪਾਂ ਨੂੰ ਹੁਣ ਤਿੰਨ ਤਰੀਕ ਦੀ ਮੀਟਿੰਗ ਮਿਲੀ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਆਪਣੀ ਮੀਟਿੰਗ ਅੱਗੇ ਵਾਂਗ ਜਿਵੇਂ ਆਪਾਂ ਲਾਸਟ ਟਾਈਮ ਪੰਜਾਬ ਭਵਨ ਗਏ ਸੀ, ਜਦੋਂ ਆਪਾਂ ਸਤਾਈ ਜੁਲਾਈ ਨੂੰ ਧਰਨਾ ਲਗਾਇਆ ਸੀ ਲਾਸਟ ਟਾਈਮ, ਤੇ ਆਪਾਂ ਨੂੰ ਅੱਗੇ ਜਾ ਕੇ ਅੱਠ ਅਗਸਤ ਦੀ ਮੀਟਿੰਗ ਮਿਲੀ ਸੀ। ਜਦੋਂ ਉੱਥੇ ਜਾਂਦੇ ਆਪਾਂ ਨੂੰ ਕੀ ਸੁਣਨ ਨੂੰ ਮਿਲਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੁਹਾਡੀ ਤਾਂ ਕੋਈ ਮੀਟਿੰਗ ਹੀ ਹੈ ਨਹੀਂ, ਸਾਡੇ ਕੋਲ ਕੋਈ ਤੁਹਾਡਾ ਕੋਈ ਮੰਗ ਪੱਤਰ ਜਾਂ ਕਿਸੇ ਤਰ੍ਹਾਂ ਮੀਟਿੰਗ ਦਾ ਕੋਈ ਪੱਤਰ ਸਾਡੇ ਤੱਕ ਪਹੁੰਚਿਆ ਤੱਕ ਨਹੀਂ। ਸਾਥੀਓ, ਉਹੀ ਚੀਜ਼ਾਂ ਸੋਚ ਕੇ ਜੇ ਹੁਣ ਵੀ ਆਪਾਂ ਜੋ ਮੀਟਿੰਗ ਤੇ ਵਿਸ਼ਵਾਸ ਕਰ ਲਈ ਕਿ ਆਪਾਂ ਨੂੰ ਤਿੰਨ ਤਰੀਕ ਦੀ ਮੀਟਿੰਗ ਮਿਲ ਗਈ ਆ ਸਾਥੀਓ, ਤਾਂ ਹੀ ਆਪਾਂ ਦੋ ਤਰੀਕ ਦਾ ਧਰਨਾ ਰੱਖਿਆ ਕਿ ਆਪਣਾ ਉੱਥੇ ਇੱਕ ਪ੍ਰੈਸ਼ਰ ਬਣ ਸਕੇ ਤੇ ਆਪਣੀ ਜਿਹੜੀ ਮੀਟਿੰਗ ਆ ਮਤਲਬ ਸਿੱਖਿਆ ਮੰਤਰੀ ਨਾਲ ਹੋ ਸਕੇ। ਕਿਉਂਕਿ ਜਿੰਨਾ ਟਾਈਮ ਆਪਣੀ ਸਿੱਖਿਆ ਮੰਤਰੀ ਨਾਲ ਕੋਈ ਮੀਟਿੰਗ ਸਿੱਖਿਆ ਮੰਤਰੀ ਨਾਲ ਕੋਈ ਮੀਟਿੰਗ ਨਹੀਂ ਹੁੰਦੀ ਜੀ, ਓਨਾ ਟਾਈਮ ਆਪਾਂ ਨੂੰ ਕੁਝ ਨਹੀਂ ਆਪਾਂ ਕਹਿ ਸਕਦੇ ਕਿ ਆਪਣਾ ਕੀ ਹੱਲ ਹੋਣਾ ਤੇ ਕੀ ਨਹੀਂ ਹੋਣਾ। ਇੱਕ ਅੱਧੀ ਮੀਟਿੰਗ ਹੋ ਗਈ ਤਾਂ ਆਪਾਂ ਨੂੰ ਵੀ ਕੁਝ ਚੀਜ਼ਾਂ ਪਤਾ ਲੱਗਣਗੀਆਂ ਕਿ ਆਪਾਂ ਨੂੰ ਕਿੰਨੇ ਕੁ ਸਾਰ ਨੇ ਪੋਸਟਾਂ ਮਿਲਣ ਦੇ ਹੈਗੇ ਵੀ ਹੈ ਕਿ ਨਹੀਂ ਵੀ ਹੈਗੇ, ਫਿਰ ਉਸ ਅਕੋਰਡਿੰਗ ਆਪਾਂ ਵੇਖਾਂਗੇ। ਇੱਕ ਵਾਰ ਆਪਾਂ ਨੂੰ ਸਾਰੇ ਸਾਥੀਆਂ ਨੂੰ ਰਲ ਮਿਲ ਕੇ ਇੱਕ ਵੱਡਾ ਇਕੱਠ ਕਰਕੇ ਉੱਥੇ ਜਾਣਾ ਚਾਹੀਦਾ, ਕਿਉਂਕਿ ਅੱਜ ਵੀ ਅਸੀਂ ਇੱਥੇ ਟੈਟ ਬਾਇਰ ਅਕੈਡਮੀ ਵਿਖੇ ਪਹੁੰਚੇ ਸੀ ਤੇ ਇੱਥੇ ਵੀ ਚਲੋ ਵਧੀਆ ਆਪਾਂ ਨੂੰ ਸਾਥ ਮਿਲਿਆ ਤੇ ਬਹੁਤ ਸਾਰੇ ਸਾਥੀ ਨੇ ਕਿਹਾ ਕਿ ਅਸੀਂ ਕੱਲ੍ਹ ਨੂੰ ਜਾਵਾਂਗੇ। ਪਰ ਸਾਥੀਓ, ਹੁਣ ਜਿੱਦਾਂ ਆਪਣੇ ਜਿਹੜੇ ਗਰੁੱਪ ਦੇ ਵਿੱਚ ਸਾਥੀ ਬੈਠੇ ਆ ਜਾਂ ਕੁਝ ਹੋਰ ਆਪਣੇ ਆਸੇ-ਪਾਸੇ ਪਿੰਡਾਂ ਦੇ ਵਿੱਚ ਜਿਹੜੇ ਮਤਲਬ ਗਰੁੱਪਾਂ ਦੇ ਵਿੱਚ ਐਡ ਨਹੀਂ ਹੈਗੇ ਸਾਥੀਓ, ਤੁਸੀਂ ਉਹਨਾਂ ਨੂੰ ਵੀ ਧਰਨੇ ਤੇ ਨਾਲ ਲੈ ਕੇ ਚੱਲੋ ਸਾਥੀਓ, ਕਿਉਂਕਿ ਜਿਹੜਾ ਇਹ ਸੰਘਰਸ਼ ਹੈ ਜੀ, ਇਹ ਸਾਡੇ ਇਕੱਲਿਆਂ ਦਾ ਨਹੀਂ ਹੈਗਾ ਜੀ। ਸਿੱਧੀ ਗੱਲ ਇਹ ਕਹਿ ਲਈ ਵੀ ਅਸੀਂ ਅੱਗੇ ਲੱਗੇ ਹਾਂ ਜਾਂ ਜਿਹੜੇ ਵੀਹ ਪੱਚੀ ਜਣੇ ਗਰੁੱਪ ਦੇ ਵਿੱਚ ਪੋਲ ਕਰਿਆ, ਸਾਡਾ ਇੰਨਾ ਕੁ ਜਣਿਆਂ ਦਾ ਇਹ ਸੰਘਰਸ਼ ਨਹੀਂ ਹੈਗਾ ਜੀ, ਔਰ ਨਾ ਹੀ ਅਸੀਂ ਇੰਨੇ ਕੁ ਜਣੇ ਅੱਗੇ ਲੱਗ ਕੇ ਹੁਣੇ ਨਾਲ ਅਸੀਂ ਇਹ ਸੰਘਰਸ਼ ਜਿੱਤ ਸਕਦੇ ਜੀ। ਜਿਹੜਾ ਇਹ ਸੰਘਰਸ਼ ਹੈ ਆਪਣੇ ਸਾਰੇ ਸਾਥੀਆਂ ਦਾ ਰਲ ਕੇ ਜੇ ਆਪਣੇ ਇਕੱਠ ਇੱਕ ਵੱਡੀ ਗਿਣਤੀ ਦੇ ਵਿੱਚ ਹੋਵੇਗਾ, ਉਸ ਦਿਨ ਤੁਸੀਂ ਦੇਖਿਆ ਭੀੜ ਦਾ ਇਕੱਠ ਕਿੱਡਾ ਵਧੀਆ ਸੀ। ਉਹਨਾਂ ਨੂੰ ਵੀ ਪਤਾ ਸੀ ਮੀਟਿੰਗਾਂ ਤਾਂ ਅੱਗੇ ਵੀ ਮਿਲਦੀਆਂ, ਉਹ ਜਿਹੜਾ ਇਕੱਠ ਹੀ ਹੁੰਦਾ ਨਾ, ਇਹ ਸਰਕਾਰ ਨੂੰ ਥੱਲੇ ਚੁਕਾਉਣਾ ਹੁੰਦਾ ਜੀ, ਉਹਦੇ ਬੇਸ ਤੇ ਜਾ ਕੇ ਆਪਣੀਆਂ ਮੀਟਿੰਗਾਂ ਹੁੰਦੀਆਂ ਜੀ। ਜੇ ਆਪਾਂ ਸੋਚ ਲਈਏ ਕਿ ਆਪਾਂ ਨੂੰ ਮੀਟਿੰਗ ਤਾਂ ਮਿਲ ਗਈ ਹੈ ਤੇ ਆਪਾਂ ਕਿਤੇ ਚੁੱਪ ਬਹਿ ਜਾਈਏ, ਉੱਥੇ ਜਾ ਕੇ ਮੀਟਿੰਗ ਕਰਨ ਚਲੇ ਜਾਈਏ ਚਲੇ ਜਾਈਏ। ਲਾਸਟ ਟਾਈਮ ਮੀਟਿੰਗ ਕਰਨ ਚਲੇ ਗਏ ਸੀ, ਪੰਜ ਤੋਂ ਸੱਤ ਹਜ਼ਾਰ ਰੁਪਏ ਖਰਚਾ ਹੋ ਜਾਂਦਾ ਜੀ। ਪਰ ਉਹ ਚੀਜ਼ ਸੋਚੋ ਨਾ, ਜਿਹੜਾ ਪੰਜ ਤੋਂ ਸੱਤ ਹਜ਼ਾਰ ਸੱਤ ਖਰਚਾ ਹੋਇਆ ਸੀ, ਪਰ ਪਤਾ ਨਹੀਂ ਆਪਣੇ ਕਿੰਨੇ ਸਾਥੀਆਂ ਦੀ ਜੇਬ 'ਚ, ਕਿਸੇ ਦੇ ਵੀਹ, ਕਿਸੇ ਦੇ ਪੰਜਾਹ, ਕਿਸੇ ਨੇ ਕਿੰਨਾ ਫੰਡ ਪਾਇਆ ਹਨਾ, ਉਹ ਆਪਣੇ ਘਰਾਂ 'ਚ ਹੀ ਆਪਣੇ ਰੁਪਈਆ ਲੱਗ ਲੱਗ ਗਿਆ ਸੀ ਤੇ ਆਪਣਾ ਹੱਲ ਵੀ ਨਹੀਂ ਹੋਇਆ। ਇਸ ਵਾਰ ਵੀ ਹੁਣ ਤੱਕ ਜਿਹੜੇ ਸਾਥੀ ਨੇ ਫੰਡ ਪਾਇਆ ਤਾਂ ਉਹ ਸਾਥੀਆਂ ਸਭ ਤੋਂ ਪਹਿਲਾਂ ਧੰਨਵਾਦ। ਜਿਹੜੇ ਸਾਥੀ ਰਹਿੰਦੇ ਆ ਉਹ ਫਾਈਨੈਂਸ਼ੀਅਲ ਸਪੋਰਟ ਵੀ ਜ਼ਰੂਰ ਕਰੋ, ਤੇ ਜਿਹੜੇ ਸਾਥੀ ਬਾਈ ਚਾਂਸ ਫਾਈਨੈਂਸ਼ੀਅਲ ਤੌਰ ਤੇ ਕਹਿੰਦੇ ਆ ਕਿ ਅਸੀਂ ਸਰ ਫਾਈਨੈਂਸ਼ੀਅਲ ਤੌਰ ਤੇ ਥੋੜ੍ਹਾ ਜਿਹਾ ਕਮਜ਼ੋਰ ਆ ਜਾਂ ਕਿੱਦਾਂ ਵੀ ਅਸੀਂ ਨਹੀਂ ਜਾ ਸਕਦੇ, ਸਾਥੀਓ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਵੀ ਕੋਈ ਬੱਸ ਕਿਰਾਇਆ ਜਾਂ ਕੁਝ ਵੀ ਨਹੀਂ ਲਿਆ ਜਾਊਗਾ, ਤੁਸੀਂ ਜਾਣ ਵਾਲੇ ਬਣੋ। ਤੁਹਾਡਾ ਇੱਥੋਂ ਲੈ ਫ੍ਰੀ ਲਿਆ ਨਾਲ ਲੈ ਕੇ ਜਾਇਆ ਜਾਊਗਾ। ਉਸ ਤੋਂ ਬਾਅਦ ਜਿਹੜਾ ਵੀ ਉੱਥੇ ਕੋਈ ਖਾਣ ਪੀਣ ਦਾ ਪ੍ਰਬੰਧ, ਉਹ ਵੀ ਤੁਹਾਡੇ ਲਈ ਕੀਤਾ ਜਾਏਗਾ। ਤੁਸੀਂ ਜਾਣ ਵਾਲੇ ਬਣੋ, ਕਿਉਂਕਿ ਸਾਥੀਓ, ਅਸੀਂ ਇਕੱਲੇ ਜਾ ਕੇ ਹੁਣ ਉੱਥੇ ਕੁਝ ਨਹੀਂ ਕਰ ਸਕਦੇ। ਜਿੱਦਾਂ ਗਰੁੱਪ ਦੇ ਵਿੱਚ ਦੇਖ ਰਹੇ ਕਿ ਵੀਹ ਪੱਚੀ ਜਣੇ ਪੋਲ ਕਰਤਾ ਤੇ ਅਸੀਂ ਬੱਸਾਂ ਵੀ ਬੁੱਕ ਕਰਾ ਲਈਏ ਜੀ, ਹਨਾ? ਕਿਉਂਕਿ ਇਹ ਸਾਥੀਓ, ਜੇ ਲਾਸਟ ਟਾਈਮ ਵੀ ਧਰਨਾ ਰੱਖੀ, ਜੇ ਇੱਕ ਵਾਰ ਬੱਸ ਕੈਂਸਲ ਕਰਦੀ, ਉਹਦੇ ਖਰਚੇ ਪੈ ਜਾਂਦੇ ਆ। ਅਗਲੇ ਕਹਿੰਦੇ ਪਹਿਲਾਂ ਦੋ ਚਾਰ ਹਜ਼ਾਰ ਬੁਕਿੰਗ ਦੇ ਪੈਸੇ ਦੇ ਕੇ ਜਾਓ। ਤੇ ਤਾਂ ਕਰਕੇ ਚਲੋ ਅੱਗੇ ਥੋੜਾ ਟਾਈਮ ਰਜਿੰਦਰ ਭਾ ਗੱਲ ਕਰਨਗੇ, ਉਸ ਤੋਂ ਬਾਅਦ ਫਿਰ ਮੈਂ ਬੋਲਾਂਗਾ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਸੁਨੀਲ ਨੇ ਦੱਸਤਾ ਵੀ ਕੱਲ੍ਹ ਨੂੰ ਆਪਣਾ ਧਰਨਾ ਤੇ ਸਾਰੇ ਵੱਧ ਤੋਂ ਵੱਧ ਪਹੁੰਚੋ ਉੱਥੇ, ਹਨਾ। ਜਿਹੜੇ ਵੀ ਜਣੇ ਜਾ ਰਹੇ ਆਪਣੇ ਗਰੁੱਪਾਂ ਦੇ ਵਿੱਚ ਐਡ ਹੈ, ਪਹਿਲੀ ਗੱਲ ਤਾਂ ਨਾਮ ਨੋਟ ਕਰਾਓ ਸਾਰੇ, ਉਸ ਹਿਸਾਬ ਨਾਲ ਆਪਾਂ ਜਾਣ ਆਉਣ ਦਾ ਪ੍ਰਬੰਧ, ਜਿਹੜੀ ਬੱਸ ਕਰਾਉਣੀ ਆ, ਕਰਾ ਲਈਏ। ਕੱਲ੍ਹ ਨੂੰ ਤਾਂ ਜਾਣਾ ਹੀ ਹੋਇਆ, ਜੇ ਬੱਸ ਹੀ ਬੁੱਕ ਕਰਾਉਣੀ ਆ, ਸੋ ਤੁਹਾਡੀ ਗਿਣਤੀ ਦੇ ਹਿਸਾਬ ਨਾਲ ਆਪਾਂ ਬੱਸ ਜਿਹੜੀ ਕਰਾਵਾਂਗੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਪਹਿਲਾਂ ਵੀ ਆਪਣਾ ਧਰਨਾ ਰੱਖਿਆ ਸੀਗਾ ਵੀ ਸਾਰੇ ਵਧੀਆ ਤਰੀਕੇ ਨਾਲ ਗਏ ਸੀ, ਵਧੀਆ ਤਰੀਕੇ ਨਾਲ ਲਿਜਾਇਆ ਗਿਆ, ਵਧੀਆ ਤਰੀਕੇ ਨਾਲ ਉੱਧਰੋਂ ਲੈ ਕੇ ਆਂਦਾ, ਕੋਈ ਐਂ ਨਹੀਂ ਹੈਗਾ ਵੀ ਕਿਸੇ ਦੀ ਬਾਤ ਨਹੀਂ ਪੁੱਛੀ। ਸੋ ਹੱਥ ਜੋੜ ਕੇ ਬੇਨਤੀ, ਵੱਧ ਤੋਂ ਵੱਧ ਜਿਹੜੇ ਸਾਥੀ ਸਾਡੇ ਨਾਲ ਜਾਣ ਦੀ ਸ਼ਮੂਲੀਅਤ ਕਰਨ, ਕਿਉਂਕਿ ਵੀ ਸਾਡਾ ਇਕੱਲਿਆਂ ਦਾ ਕੰਮ ਤਾਂ ਹੈ ਨਹੀਂ ਇਹ, ਸਾਰਿਆਂ ਦਾ ਆਪਣਾ ਨਿੱਜੀ ਹੱਕ ਆ ਉੱਥੇ ਜਾਣ ਦਾ। ਆਪਾਂ ਆਪਦੇ ਲਈ ਨੌਕਰੀ ਲੈਣੀ ਹੈ, ਇਹ ਤਾਂ ਹੈ ਨਹੀਂ ਵੀ ਕੋਈ ਜਿਹੜੇ ਮੂਹਰੇ ਪੰਜ ਚਾਰ ਤੁਰੇ ਫਿਰਦੇ ਉਹਨਾਂ ਨੂੰ ਨੌਕਰੀ ਮਿਲ ਜੂਗੀ। ਸੋ ਸਾਰੇ ਵੱਧ ਤੋਂ ਵੱਧ ਉੱਥੇ ਜਾਣ ਲਈ ਸਾਥ ਦਿਓ। ਤੇ ਦੂਜੀ ਗੱਲ ਵੀ ਫੰਡ ਵੀ ਵੱਧ ਤੋਂ ਵੱਧ ਪਾਓ, ਹਨਾ। ਆਪਣੇ ਗਰੁੱਪਾਂ ਦੇ ਵਿੱਚ ਆਪਣਾ ਜਿਹੜਾ ਸਕੈਨਰ ਹੈ ਜਾਂ ਅਕਾਊਂਟ ਨੰਬਰ ਉਹ ਪਾਇਆ ਹੋਇਆ, ਜਿਹੜਾ ਬੱਚਾ ਨਹੀਂ ਜਾ ਸਕਦਾ ਉਹ ਸਮਾਂ ਦੀ ਵੱਧ ਤੋਂ ਵੱਧ ਫੰਡ ਪਾਓ। ਪਹਿਲੀ ਗੱਲ ਤਾਂ ਜਾਓ ਸਾਰੇ, ਕਿਸੇ ਨੂੰ ਕੋਈ ਸੌ ਪ੍ਰੋਬਲਮ ਹੁੰਦੀ ਹੈ ਨਾ, ਉਹ ਨਹੀਂ ਜਾ ਸਕਦਾ, ਉਹ ਫੰਡ ਜ਼ਰੂਰ ਪਾਏ ਵੀ ਉਹਦੀ ਥਾਂ ਤੇ ਆਪਾਂ ਕਿਸੇ ਹੋਰ ਬੰਦੇ ਨੂੰ ਲੈ ਜਾਂਗੇ ਜਾਂ ਕਿਵੇਂ ਵੀ, ਹਨਾ। ਜਿਹੜਾ ਵਿਚਾਰਾ ਨਹੀਂ ਜਾ ਸਕਦਾ, ਕਿਰਾਇਆ ਨਹੀਂ ਦੇ ਸਕਦਾ ਉਹਦਾ, ਉਹਦਾ ਕਿਰਾਇਆ ਭਰ ਦਾਂਗਾ ਬੱਸ ਦਾ। ਸੋ ਕੱਲ੍ਹ ਨੂੰ ਆਪਣੀ ਬੱਸ ਚੱਲੂਗੀ ਬਈ ਫਾਜ਼ਿਲਕਾ ਤੋਂ ਬੜੇ ਬਾਈ ਬਠਿੰਡਾ ਹੋ ਕੇ, ਜਿਵੇਂ ਪਹਿਲਾਂ ਆਪਾਂ ਗਏ ਸੀ ਉਵੇਂ ਆਪਣੀ ਬੱਸ ਜਾਊਗੀ। ਦੇਖੋ ਵੀ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਆਪਾਂ ਵੀ ਮੂਹਰੇ ਬੰਦੇ ਜਿਹੜੇ ਅਸੀਂ ਕੰਮ ਕਰ ਰਹੇ ਹਾਂ ਬਹੁਤ ਜ਼ਿਆਦਾ ਨਿਰਾਸ਼ ਹਾਂ, ਕਿਉਂਕਿ ਕੋਈ ਸਾਥ ਦੇ ਨਹੀਂ ਰਹੇ। ਜਿੰਨਾ ਕੁ ਸਾਨੂੰ ਉਮੀਦ ਸੀਗੀ ਵੀ ਸਾਥ ਮਿਲੂਗਾ, ਉਨਾ ਸਾਥ ਬੱਚੇ ਦੇ ਨਹੀਂ ਰਹੇ। ਇਹ ਤੋਂ ਬਾਅਦ ਵੀ ਜੇ ਕੋਈ ਘਰੇ ਬਹਿ ਗਿਆ, ਮੁੜ ਕੇ ਤੁਹਾਨੂੰ ਕੋਈ ਮੂਹਰੇ ਲੱਗਣ ਵਾਲਾ ਵੀ ਨਹੀਂ ਮਿਲਣਾ, ਫਿਰ ਤੁਸੀਂ ਝਾਕੋਗੇ ਕਿਉਂ? ਤੁਸੀਂ ਮਗਰ ਤਾਂ ਤੁਰਦੇ ਨਹੀਂ, ਕੱਲ੍ਹ ਨੂੰ ਮੂਹਰੇ ਆਪ ਕਿੱਥੋਂ ਲੱਗ ਕੇ ਯੂਨੀਅਨ ਖੜੀ ਕਰ ਲਓਗੇ? ਆਹੀ ਇੱਕ ਸਾਲ ਆਪਣੇ ਕੋਲੇ ਸਰਕਾਰ ਤੋਂ ਪੋਸਟਾਂ ਕਢਾਉਣ ਦਾ, ਸਾਲ ਵੀ ਕਿਹੜਾ ਰਹਿ ਗਿਆ, ਗਾਂਹ ਚੋਣ ਜਾਬਤਾ ਲੱਗ ਜੂ, ਨੋਟੀਫਿਕੇਸ਼ਨ ਆਊ, ਪੇਪਰ ਲਾਵਾਂਗੇ। ਜੇ ਹੁਣ ਇਕੱਠੇ ਹੋ ਕੇ ਹੰਭਲਾ ਮਾਰਾਂਗੇ ਫੇਰ ਹੀ ਕੋਈ ਹੱਲ ਨਿਕਲੂ, ਨਹੀਂ ਇਹਦਾ ਕੋਈ ਹੱਲ ਨਹੀਂ ਨਿਕਲਦਾ। ਸੋ ਵੱਧ ਤੋਂ ਵੱਧ ਆਪਾਂ ਚੱਲੀਏ ਕੱਲ੍ਹ ਨੂੰ ਉੱਥੇ ਸੰਗਰੂਰ ਹੋਰ ਵੀ ਇੱਕ ਦੋ ਯੂਨੀਅਨ ਦਾ ਜਿਹੜਾ ਇਕੱਠ ਰੱਖਿਆ ਗਿਆ। ਜੇ ਆਪਣਾ ਇਕੱਠ ਵਧੀਆ ਹੋਇਆ ਤਾਂ ਆਪਣਾ ਜਿਹੜਾ ਪ੍ਰਭਾਵ ਉਨੀ ਵੱਧ ਬਣੂਗਾ ਸਰਕਾਰ ਤੇ, ਤੇ ਜਿੰਨਾ ਕੁ ਦਬਾਅ ਵੱਧ ਪਾਵਾਂਗੇ ਉਨੇ ਛੇਤੀ ਆਪਾਂ ਨੂੰ ਪੋਸਟਾਂ ਮਿਲ ਜਾਣਗੀਆਂ। ਸੋ ਇਹੀ ਬੇਨਤੀ ਕਰਦੇ ਸੀ ਕਿ ਤੁਹਾਨੂੰ ਵੀ ਫੰਡ ਦਿਓ ਤੇ ਵੱਧ ਤੋਂ ਵੱਧ ਨਾਲ ਚੱਲੋ ਵੀ।
ਬਾਕੀ ਸਾਥੀਓ, ਜਿੱਦਾਂ ਵੀ ਆ ਗਰੁੱਪਾਂ ਦੇ ਵਿੱਚ ਫੰਡ ਨੂੰ ਲੈ ਕੇ ਇਸ਼ੂ ਬਣਦਾ ਸੀ, ਸਾਥੀਓ, ਅੱਜ ਤੱਕ ਜੋ ਵੀ ਆਪਣੇ ਕੋਲ ਫੰਡ ਆਇਆ, ਪੱਚੀ ਹਜ਼ਾਰ ਤਿੰਨ ਸੌ ਅਠਾਈ ਰੁਪਏ ਫੰਡ ਹੁਣ ਤੱਕ ਆ ਚੁੱਕਿਆ ਆਪਣੇ ਕੋਲ। ਸਾਥੀਓ, ਉਹਦਾ ਆਪਣੇ ਕੋਲ ਆ ਅਜੇ ਤੱਕ ਜਿਹੜਾ ਵੀ ਆ ਫੰਡ ਆਇਆ, ਉੱਦਾਂ ਖਾਤੇ ਦੇ ਵਿੱਚ ਹੀ ਪਿਆ, ਤੁਹਾਨੂੰ ਦਿਖਾ ਵੀ ਦਿੰਨੇ ਆ।
ਦਿਖਾਇਓ ਵੀ ਥੋੜ੍ਹਾ ਨੇੜੇ ਕਰਕੇ। ਪੱਚੀ ਹਜ਼ਾਰ ਤਿੰਨ ਸੌ ਰੁਪਇਆ, ਅਠਾਈ ਰੁਪਏ ਫੰਡ ਹੈਗਾ ਇਸ ਟਾਈਮ ਐਟ ਪ੍ਰੈਜ਼ੈਂਟ। ਕਿਉਂਕਿ ਸਾਥੀਓ, ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਧਰਨੇ ਤੋਂ ਇੱਕ ਦਿਨ ਪਹਿਲਾਂ ਫੰਡ ਸ਼ੋਅ ਕਰਾਂਗੇ ਵੀ ਸਾਡੇ ਕੋਲ ਹੁਣ ਤੱਕ ਕਿੰਨਾ ਫੰਡ ਆਇਆ। ਸਾਥੀਓ, ਤੁਹਾਨੂੰ ਵੀ ਪਤਾ ਲਾਸਟ ਟਾਈਮ ਵੀ ਗਏ ਸੀ ਤਾਂ ਖਰਚੇ ਬੜੇ ਹੋ ਜਾਂਦੇ। ਜਿਹੜੇ ਸਾਥੀ ਨਹੀਂ ਜਾ ਰਹੇ, ਸਾਥੀਓ, ਫੰਡ ਤਾਂ ਕਰ ਹੀ ਸਕਦੇ ਹੋ ਤੁਸੀਂ, ਤੁਹਾਨੂੰ ਪਤਾ ਹੀ ਹੈ, ਤੁਸੀਂ ਇੰਨਾ ਕੁ ਤਾਂ ਕਰ ਹੀ ਸਕਦੇ ਹੋ ਕਿ ਫੰਡ ਕਰ ਸਕਦੇ ਆ। ਚਲੋ, ਜੇ ਤੁਸੀਂ ਫੰਡ ਨਹੀਂ ਵੀ ਕਰ ਸਕਦੇ, ਉੱਥੇ ਨਾਲ ਚੱਲੋ। ਜੇ ਅਸੀਂ ਲਾਸਟ ਟਾਈਮ ਵੀ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਇਆ ਅਸੀਂ ਦੋਨਾਂ ਨੇ ਕੋਲੋਂ ਲਗਾਇਆ ਸੀ, ਤੇ ਇਸ ਵਾਰੀ ਵੀ ਅਸੀਂ ਲਗਾ ਲਾਂਗੇ। ਤੁਸੀਂ ਜਾਣ ਵਾਲੇ ਬਣੋ ਬਸ, ਕਿਉਂਕਿ ਸਾਨੂੰ ਉੱਥੇ ਵੱਡਾ ਇਕੱਠ ਚਾਹੀਦਾ। ਜੇ ਅਸੀਂ ਇੰਨਾ ਹਰਾਸਮੈਂਟ ਤੁਹਾਡੇ ਕੈਡਰ ਦਾ ਕੋਲੋਂ, ਜਿਹੜੇ ਸਾਥੀ ਗਰੁੱਪਾਂ ਦੇ ਵਿੱਚ ਇੱਦਾਂ ਬੋਲਦੇ ਸੀ ਕਿ ਹਾਂ ਧਰਨਾ ਕਿਉਂ ਕੈਂਸਲ ਕਰ ਦਿੱਤਾ ਗਿਆ, ਸੌ ਸਵਾਲ ਸੀ ਕਈ ਸਾਥੀਆਂ ਦੇ। ਜਿਸ ਦਿਨ ਦਾ ਗਰੁੱਪ ਦੇ ਵਿੱਚ ਪੋਲ ਪਾਇਆ ਗਿਆ ਧਰਨਾ ਲੈਟਰ ਨੂੰ ਲੈ ਕੇ ਜਾਂ ਨਾਮ ਲਿਖਾਉਣ ਦਾ ਨਾਮ ਲਿਆ ਗਿਆ, ਉਹ ਸਾਥੀਆਂ ਦੇ ਨਾਮ ਤੱਕ ਨਹੀਂ ਹੈਗੇ ਅਜੇ ਤੱਕ। ਕਿ ਆਪਾਂ ਗਰੁੱਪਾਂ ਦੇ ਵਿੱਚ ਮੰਨ ਕੇ ਚੱਲੋ ਕਿਹੜੇ ਕੰਮਾਂ ਨੂੰ ਬੈਠੇ ਆ, ਸਿਰਫ ਆਪਸੇ ਲੜਨ ਨੂੰ? ਸਾਥੀਓ, ਜੇ ਲੜਨਾ ਆਦੇ ਸੰਘਰਸ਼ ਲਈ ਲੜੋ, ਅੱਗੇ ਆ ਕੇ ਲੜੋ। ਇਹ ਲੜਾਈ ਸਾਡੀ ਇਕੱਲਿਆਂ ਦੀ ਨਹੀਂ ਹੈਗੀ, ਅਸੀਂ ਬਹੁਤ ਵਾਰ ਅੱਗੇ ਪਹਿਲਾਂ ਕਿਹਾ। ਸਾਥੀਓ, ਜੇ ਸਾਨੂੰ ਇਸ ਵਾਰੀ ਸਾਥ ਨਾ ਮਿਲਿਆ, ਅਸੀਂ ਸਿੱਧੀ ਹੀ ਗੱਲ ਕਹਿ ਦਿੰਦੇ ਆ, ਜਿੱਥੇ ਅੱਗੇ ਬਾਕੀ ਅੱਧੀ ਨਾਲੋਂ ਜ਼ਿਆਦਾ ਯੂਨੀਅਨ ਪਿੱਛੇ ਹਟ ਗਈ ਤਾਂ ਅਸੀਂ ਵੀ ਹਟ ਜਾਂਗੇ, ਕਿਉਂਕਿ ਕੰਮ ਕਾਰ ਹਰੇਕ ਬੰਦੇ ਨੂੰ ਹੁੰਦੇ ਆ। ਜੇ ਤੁਸੀਂ ਕਿ ਪੇਪਰ ਦੀ ਤਿਆਰੀ ਕਰ ਰਹੇ ਹੋ, ਅਸੀਂ ਵੀ ਹੋਰ ਪੇਪਰਾਂ ਦੀ ਤਿਆਰੀ ਕਰ ਲਾਂਗੇ। ਅੱਗੇ ਲੱਗੇ, ਇਹ ਮਤਲਬ ਨਹੀਂ ਕਿ ਤੁਸੀਂ ਸਾਨੂੰ ਅੱਗੇ ਲੱਗੇ ਤਾਂ ਮਗਰੋਂ ਕੁਝ ਮਰਜ਼ੀ ਬੋਲੀ ਜਾਓ ਔਰ ਸਾਥ ਦੇਣਾ ਨਹੀਂ। ਅਸੀਂ ਲਾਸਟ ਟਾਈਮ ਹੱਥ ਜੋੜ ਕੇ ਬੇਨਤੀ ਤੁਹਾਨੂੰ ਕਰਦੇ ਹੁੰਦੇ ਆ, ਹਾਂ, ਜੇ ਅਸੀਂ ਇੱਕ ਦਿਨ ਦਾ ਧਰਨਾ ਰੱਖਿਆ ਰੱਖਿਆ ਜਾਂਦਾ, ਤੁਸੀਂ ਕਿਉਂ ਨਹੀਂ ਸਾਥ ਦਿੰਦੇ? ਇੱਕ ਦਿਨ ਤਾਂ ਕੱਢ ਹੀ ਸਕਦੇ ਹੋ। ਪ੍ਰੋਬਲਮ ਹਰੇਕ ਨੂੰ ਹੁੰਦੀ ਆ, ਸਾਡੀ ਫੈਮਿਲੀ ਪ੍ਰੋਬਲਮ ਵੀ ਚੱਲੀਆਂ, ਖੁਦ ਤੇ ਪ੍ਰੋਬਲਮ ਚੱਲੀਆਂ, ਅਸੀਂ ਫਿਰ ਵੀ ਤੁਹਾਡੇ ਨਾਲ ਖੜੇ ਆ। ਅੱਜ ਵੀ ਸਫ਼ਰ ਕਰਕੇ ਬਠਿੰਡੇ ਆਏ ਆ, ਕੱਲ੍ਹ ਨੂੰ ਫਿਰ ਧਰਨੇ ਜਾਣਾ, ਸ਼ਾਮ ਨੂੰ ਰਾਤ ਨੂੰ ਮੁੜਾਂਗੇ ਅਸੀਂ ਇੱਥੋਂ। ਅਜੇ ਕਈ ਅਕੈਡਮੀਆਂ ਦੇ ਵਿੱਚ ਵਰਕ ਬਾਕੀ ਪੈਂਡਿੰਗ ਪਿਆ, ਕਿਉਂਕਿ ਰਾਤ ਹੋ ਜੂਗੀ। ਕੱਲ੍ਹ ਨੂੰ ਫਿਰ ਸਵੇਰੇ ਤਿੰਨ ਚਾਰ ਵਜੇ ਉੱਠਾਂਗੇ, ਫਿਰ ਬੱਸਾਂ ਦਾ ਸਿਸਟਮ ਸਾਰਾ ਕਰਾਂਗੇ, ਤੁਹਾਡੇ ਨਾਲ ਹੋਵਾਂਗੇ। ਸਾਥੀਓ, ਥੋੜੀ ਸਾਡੀ ਵੀ ਗੱਲਬਾਤ ਸਮਝਿਆ ਕਰੋ। ਜੇ ਅਸੀਂ ਕਦੇ ਥੋੜਾ ਭਾਵੁਕ ਹੋ ਕੇ ਗਰੁੱਪ ਦੇ ਵਿੱਚ ਕੋਈ ਗੱਲ ਬੋਲ ਦਿੰਦੇ ਆ, ਉਹਨੂੰ ਸੀਰੀਅਸ ਤੁਸੀਂ ਲੈ ਲੈਂਦੇ ਹੋ ਜਾਂ ਕੁਝ ਵੀ ਆ। ਸਾਥੀਓ, ਉਹਦੇ ਮਗਰ ਵੀ ਤਾਂ ਦੇਖਿਆ ਕਰੋ ਵੀ ਉਹਦੇ ਮਗਰ ਕਿੱਡੇ ਵੱਡੇ ਵੱਡੇ ਕਾਰਨ ਨੇ। ਭਈ ਅਸੀਂ ਜੇ ਅਸੀਂ ਇਹਨਾਂ ਨੂੰ ਅੱਗੇ ਲਗਾਇਆ ਤੇ ਅਸੀਂ ਇਹਨਾਂ ਦਾ ਸਾਥ ਨਹੀਂ ਦੇ ਰਹੇ। ਸਭ ਤੋਂ ਵੱਡੀ ਗਲਤੀ ਤਾਂ ਆਪਾਂ ਕਹਿ ਲਈਏ ਤੁਹਾਡੀ ਵੀ ਬਣਦੀ ਹੈ, ਜਿਹੜੇ ਆ ਵੀਹ ਪੱਚੀ ਜਾਂ ਤੀਹ ਜਣੇ ਛੱਡ ਕੇ ਜਿਹੜਾ ਸਾਥ ਦੇਣ ਲਈ ਹੁਣ ਅੱਗੇ ਆ ਰਹੇ ਆ। ਲਾਸਟ ਟਾਈਮ ਜਿਹੜੇ ਸੌ ਕੁ ਸਾਥੀ ਨੇ ਆਪਣਾ ਸਾਥ ਦਿੱਤਾ ਸੀ, ਪਹਿਲਾਂ ਜਿਹੜੇ ਸਾਥੀ ਨੇ ਉਹ ਸਾਥ ਦਿੱਤਾ, ਉਸ ਸਮੇਂ ਜੇ ਆਪਾਂ ਸੌ ਸੀ ਤਾਂ ਆਪਣੀ ਹੁਣ ਗਿਣਤੀ ਚਾਰ ਪੰਜ ਸੌ ਹੋਣੀ ਚਾਹੀਦੀ ਸੀ। ਆਪਣਾ ਵਰਕ ਤਾਂ ਰੁਕਿਆ ਹੀ ਨਹੀਂ ਸੀ, ਇੱਕ ਦਿਨ ਨਹੀਂ ਰੁਕਿਆ। ਹਾਲਾਤ ਜਿੱਦਾਂ ਦੇ ਮਰਜ਼ੀ ਸੀ, ਚਾਹੇ ਆਪਾਂ ਸੇਵਾ ਦੇ ਤੌਰ ਤੇ ਵੀ ਉਹ ਬਾਰਡਰ ਦੇ ਹਲਕੇ ਦੇ ਵਿੱਚ ਸੇਵਾ ਵੀ ਜਾਂਦੇ ਨੇ। ਕਿਉਂ ਜਾਂਦੇ ਨੇ? ਕਿਉਂਕਿ ਉੱਥੇ ਆਪਣਾ ਕੈਡਰ ਬੈਠਾ ਸੀ, ਅੰਮ੍ਰਿਤਸਰ ਏਰੀਏ 'ਚ ਕੈਡਰ ਬੈਠਾ ਸੀ, ਆਪਣੇ ਫਾਜ਼ਿਲਕਾ ਏਰੀਏ 'ਚ ਕੈਡਰ ਬੈਠਾ ਸੀ, ਜਲਾਲਾਬਾਦ ਦੇ ਵਿੱਚ ਕੈਡਰ ਬੈਠਾ ਸੀ। ਆਪਾਂ ਤਾਂ ਕੈਡਰ ਦੇ ਨਾਲ ਖੜ ਰਹੇ ਸੀ ਉਸ ਸਮੇਂ ਵੀ। ਪਰ ਸਾਥੀਓ, ਇਸ ਸਮੇਂ ਸਾਡੇ ਨਾਲ ਤਾਂ ਖੜੋ। ਜੇ ਅਸੀਂ ਉਸ ਸਮੇਂ ਤੁਹਾਡੇ ਨਾਲ ਖੜ ਰਹੇ ਸੀ, ਅੱਜ ਕੀ ਤੁਸੀਂ ਸਾਡੇ ਨਾਲ ਨਹੀਂ ਖੜੋਗੇ?
ਕਿਉਂਕਿ ਤੁਸੀਂ ਉਸ ਦਿਨ ਦੇਖਿਆ ਹੀ ਆ ਬੀਐਡ ਵਾਲਿਆਂ ਦਾ ਇਕੱਠ, ਜਿੰਨੇ ਉਹ ਵੀਡੀਓ ਦੇਖੀ ਆ ਤਾਂ ਉੱਥੇ ਅਲੱਗ-ਅਲੱਗ ਟੀਚਰ ਗਏ ਆ, ਅਲੱਗ-ਅਲੱਗ ਅਕੈਡਮੀਆਂ ਦੇ ਟੀਚਰ ਗਏ ਆ। ਆਪਣੇ ਨਾਲ ਵੀ ਲਗਭਗ ਆਪਣੇ ਇੱਥੋਂ ਟੈਟ ਬਾਰੇ ਤੋਂ ਵੀ ਟੀਚਰ ਨਾਲ ਜਾਣਗੇ ਤੇ ਅਰੋੜਾ ਕਲਾਸਿਸ ਤੋਂ ਵੀ ਤਿੰਨ ਟੀਚਰ ਨੇ ਆਪਾਂ ਨੂੰ ਹਾਂ ਭਰੀ ਹੋਈ ਹੈ ਕਿ ਅਸੀਂ ਨਾਲ ਜਾਵਾਂਗੇ। ਆਸ਼ਿਮ ਸਰ ਦਾ ਨਾਮ ਲਿਆ ਹੋਇਆ, ਬਰਾੜ ਸਰ ਦਾ, ਇੱਕ ਸਰ ਹੋਰ ਹੈਗੇ ਆ। ਸਾਥੀਓ, ਜਦੋਂ ਆਪਣੇ ਟੀਚਰ ਜਾ ਰਹੇ ਆ ਨਾਲ ਤੇ ਕਿਉਂ ਆਪਾਂ ਨਹੀਂ ਜਾ ਸਕਦੇ, ਦੱਸੋ? ਕਿਉਂਕਿ ਉਸ ਦਿਨ ਤੁਸੀਂ ਆਪਾਂ ਹੁਣ ਚਲੋ ਉਹਦੀ ਗੱਲ ਕਰ ਲਈਏ ਵੀ ਬੀਐਡ ਵਾਲਿਆਂ ਦੀ, ਉਸ ਦਿਨ ਇਕੱਠ ਏਡਾ ਵੱਡਾ ਸੀ, ਦੇਖੋ ਉਹਨਾਂ ਦਾ ਵਧੀਆ ਪ੍ਰਦਰਸ਼ਨ ਹੋਇਆ। ਕਿਉਂਕਿ ਜਿਹੜੇ ਇਕੱਠ ਨਿਰਧਾਰਿਤ ਕਰਦੇ ਆ, ਕਿਉਂਕਿ ਜਦੋਂ ਉੱਥੇ ਜਾ ਕੇ ਸਰਕਾਰ ਨੂੰ ਪਤਾ ਲੱਗਦਾ ਕਿ ਇਹਨਾਂ ਮਗਰ ਏਡਾ ਇਕੱਠ ਹੈਗਾ, ਫਿਰ ਜਾ ਕੇ ਮੀਟਿੰਗਾਂ ਜਿਹੜੀਆਂ ਹੁੰਦੀਆਂ ਨੇ ਉਹ ਸਹੀ ਤਰੀਕੇ ਨਾਲ ਢੰਗ ਨਾਲ ਹੁੰਦੀਆਂ, ਤਾਂ ਹੀ ਕੁਝ ਆਪਾਂ ਨੂੰ ਪੋਸਟਾਂ ਦੀ ਸੰਭਾਵਨਾ ਬਣੇਗੀ ਜੇ ਆਪਣੇ ਇਕੱਠ ਵੱਡਾ ਹੋਏਗਾ। ਕਿਉਂਕਿ ਲਾਸਟ ਟਾਈਮ ਇਸ ਤੋਂ ਪਹਿਲਾਂ ਵੀ ਜਦੋਂ ਮੀਟਿੰਗ ਮਿਲੀ ਸੀ ਬੀਐਡ ਨੂੰ, ਕੀ ਸੁਣਨ ਨੂੰ ਮਿਲਿਆ ਸੀ ਕਿ ਤੁਹਾਡਾ ਤਾਂ ਇਕੱਠ ਹੀ ਹੈ ਨਹੀਂ। ਜੇ ਕੱਲ੍ਹ ਨੂੰ ਆਪਾਂ ਧਰਨਾ ਲਗਾ ਰਹੇ ਹਾਂ, ਜੇ ਆਪਾਂ ਹੀ ਉੱਥੇ ਵੀਹ, ਤੀਹ ਜਾਂ ਚਾਲੀ ਜਾਂ ਪੰਜਾਹ ਜਣੇ ਹੋਵਾਂਗੇ ਤਾਂ ਆਪਾਂ ਨੂੰ ਸੁਣਨ ਨੂੰ ਕੀ ਮਿਲੇਗਾ ਜੇ ਬਾਈ ਚਾਂਸ ਮੀਟਿੰਗ ਹੋ ਵੀ ਜਾਂਦੀ ਹੈ ਕਿ ਤੁਹਾਡਾ ਤਾਂ ਇਕੱਠ ਹੀ ਹੈ ਨਹੀਂ। ਸਾਥੀਓ, ਅਸੀਂ ਵੀ ਫਿਰ ਇੱਕ ਗੱਲ ਕਹਿ ਦੇਣਾ ਚਾਹੁੰਦੇ ਹਾਂ, ਲਾਸਟ ਟਾਈਮ ਹੈਗਾ, ਜੇ ਸਾਥ ਨਾ ਲੱਗਿਆ ਵੀ ਸਾਨੂੰ ਸਹੀ ਸਾਥ ਨਹੀਂ ਮਿਲ ਰਿਹਾ, ਅਸੀਂ ਚੁੱਪ ਹੋ ਜਾਂਗੇ, ਅਸੀਂ ਕਦੇ ਨਹੀਂ ਉੱਠਾਂਗੇ, ਭਾਵੇਂ ਕੋਈ ਮਰਜ਼ੀ ਯੂਨੀਅਨ ਆ ਕੇ ਵਰਕ ਕਰੇ। ਅਸੀਂ ਸੱਚ ਗੱਲ ਕਹਿ ਰਹੇ ਹਾਂ, ਖੜੇ ਹੋਵਾਂਗੇ ਬਸ। ਜਿਵੇਂ ਤੁਸੀਂ ਅਕੈਡਮੀਆਂ ਦੇ ਵਿੱਚ ਬੈਠੇ ਹੋ ਜਾਂ ਘਰਾਂ ਦੇ ਵਿੱਚ ਬੈਠੇ ਹੋ, ਅਸੀਂ ਵੀ ਉਵੇਂ ਬੈਠ ਜਾਂਗੇ। ਫਿਰ ਜਦੋਂ ਸਾਰੇ ਲੱਗ ਜਾਣਗੇ ਅਸੀਂ ਵੀ ਲੱਗ ਜਾਂਗੇ। ਜੇ ਅੱਜ ਅੱਗੇ ਲੱਗੇ ਆ ਤਾਂ ਹੁਣ ਇਹਨਾਂ ਕੋਲ ਫਰਜ਼ ਨਿਭਾ ਦਿਓ, ਮਗਰ ਖੜ ਜਾਓ। ਕਿਉਂਕਿ ਜਦੋਂ ਵੀ ਤੁਸੀਂ ਈਟੀਟੀ ਕਰੀ ਸੀ, ਪਹਿਲੀ ਗੱਲ ਤਾਂ ਇਹ ਤੁਸੀਂ ਸੋਚ ਲਓ ਸਟਾਰਟਿੰਗ ਤੋਂ ਜਦੋਂ ਆਪਾਂ ਈਟੀਟੀ ਦੇ ਵਿੱਚ ਐਡਮਿਸ਼ਨ ਲੈਂਦੇ ਆ, ਉਸ ਸਮੇਂ ਆਪਾਂ ਇਹ ਚੀਜ਼ ਪਹਿਲਾਂ ਹੀ ਦੇਖ ਚੁੱਕੇ ਹੋਣਾ, ਜੇ ਕੋਈ ਪੀਐਸ ਟੈਟ ਵੀ ਆਪਣੇ ਤੋਂ ਪਹਿਲਾਂ ਹੋਇਆ ਜਾਂ ਕੋਈ ਭਰਤੀ ਵੀ ਆਈ ਆ, ਉਹ ਬਿਨਾਂ ਸੰਘਰਸ਼ ਤੋਂ ਨਹੀਂ ਆਈ। ਜੇ ਕਿਸੇ ਨੇ ਪੀਐਸ ਟੈਟ ਦਵਾਇਆ, ਕਿਸੇ ਆਗੂ ਨੇ ਅੱਗੇ ਲਾ ਕੇ ਪੀਐਸ ਟੈਟ ਦਵਾਇਆ, ਉਹਦੇ ਮਗਰ ਕੈਡਰ ਸੀ ਤਾਂ ਉਹਨੇ ਪੀਐਸ ਟੈਟ ਦਵਾਇਆ, ਇਕੱਲਾ ਆਗੂ ਨਹੀਂ ਦਵਾ ਸਕਦਾ ਹੁੰਦਾ। ਤੇ ਜਿੱਦਾਂ ਪਿੱਛੇ ਭਰਤੀਆਂ ਆਈਆਂ ਤੇਈ ਚੌਂਹਠ ਨਾ ਛਿਆਹਠ ਪੈਂਤੀ ਉਨਾਹਠ ਚੁਰਾਨਵੇਂ, ਉਹ ਵੀ ਆਖਰ ਆਗੂ ਆਗੂ ਨੇ ਦਵਾਇਆ, ਆਗੂ ਦੇ ਮਗਰ ਕੌਣ ਸੀ? ਕੈਡਰ। ਕੈਡਰ ਕੌਣ ਸੀ? ਆਪਣੇ ਵਰਗਾ। ਪਰ ਮੈਨੂੰ ਲੱਗਦਾ ਉਹ ਆਪਣੇ ਵਰਗਾ ਕੈਡਰ ਨਹੀਂ ਸੀ ਵੀ ਘਰੇ ਬੈਠਣ ਵਾਲਾ, ਚੁੱਪ ਬੈਠਣ ਵਾਲਾ, ਗਰੁੱਪਾਂ ਦੇ ਵਿੱਚ ਬੋਲਣ ਵਾਲਾ, ਇਦਾਂ ਦਾ ਕੈਡਰ ਨਹੀਂ ਸੀ। ਉਹ ਮਗਰ ਖੜਨ ਵਾਲਾ ਕੈਡਰ ਸੀ, ਤਾਂ ਹੀ ਐਡੀਆਂ ਐਡੀਆਂ ਵੱਡੀਆਂ ਵੱਡੀਆਂ ਭਰਤੀਆਂ ਆਈਆਂ ਸੀ ਜੀ। ਆਪਣੇ ਈਟੀਟੀ ਦੇ ਇਤਿਹਾਸ ਵਿੱਚ ਇਹ ਚੀਜ਼ ਲਿਖੀ ਹੋਈ ਹੈ ਕਿ ਜੇ ਆਪਾਂ ਪੋਸਟਾਂ ਲੈਣੀਆਂ ਜਾਂ ਪੀਐਸ ਟੈਟ ਲੈਣਾ ਤਾਂ ਆਪਾਂ ਨੂੰ ਅੱਗੇ ਆ ਕੇ ਸੰਘਰਸ਼ ਕਰਨਾ ਪਵੇਗਾ, ਉਹਦੇ ਲਈ ਘਰਾਂ ਤੋਂ ਬਾਹਰ ਆਉਣਾ ਪਵੇਗਾ। ਅਸੀਂ ਤੁਹਾਡੇ ਅੱਗੇ ਲੱਗ ਕੇ ਖੜੇ ਹਾਂ, ਜੇ ਕਦੇ ਵੀ ਕੋਈ ਗੱਲ ਹੁੰਦੀ ਪਹਿਲਾਂ ਸਾਡੇ ਤੱਕ ਆਊਗੀ ਆਊਗੀ ਤੁਹਾਡੇ ਤੱਕ ਬਾਅਦ ਚ ਆਊਗੀ। ਕਿਉਂਕਿ ਸਾਥੀਓ, ਆਹ ਲਾਸਟ ਵਾਰ ਹੈਗਾ, ਜੇ ਤੁਸੀਂ ਸਾਥ ਦੇ ਸਕਦੇ ਸਾਨੂੰ ਤਾਂ ਵੀ ਦੱਸ ਦਿਓ, ਜੇ ਨਹੀਂ ਦੇ ਸਕਦੇ ਤਾਂ ਅਸੀਂ ਸ਼ਾਮ ਨੂੰ ਗਰੁੱਪ ਵਿੱਚ ਡਾਇਰੈਕਟਲੀ ਗੱਲ ਕਹਿ ਦਿੰਦੇ ਹਾਂ ਵੀ live ਹੋ ਕੇ ਸ਼ਾਮ ਨੂੰ ਅਸੀਂ ਧਰਨਾ ਕੈਂਸਲ ਕਰ ਦਾਂਗੇ। ਜਿੰਨੇ ਵੀ live ਬੈਠੇ ਹੋ ਸਾਨੂੰ ਜਵਾਬ ਦੇਵਣ ਜੇ ਧਰਨਾ ਕਰਨਾ ਜਾਂ ਨਹੀਂ ਕਰਨਾ। ਅਸੀਂ ਸਾਰੇ ਕਮੈਂਟ ਰੀਡ ਕਰ ਰਹੇ ਹਾਂ, ਸਾਨੂੰ ਰਿਪਲਾਈ ਕਰ ਦਿਓ। ਅਠੱਤੀ ਜਣੇ ਚਲੋ ਤੁਸੀਂ ਬੈਠੇ ਹੋ, ਇਸ ਤੋਂ ਬਾਅਦ ਵੀ ਕਈ ਜਣੇ ਮੀਟਿੰਗ ਬੈਠਣਗੇ, ਸਾਡੀ ਆ ਵੀਡੀਓ ਦੇਖਣਗੇ, ਹਰੇਕ ਦਾ ਕਮੈਂਟ ਦੇ ਵਿੱਚ ਰਿਪਲਾਈ ਹੋਣਾ ਚਾਹੀਦਾ ਕਿ ਧਰਨਾ ਰੱਖਣਾ ਚਾਹੀਦਾ ਜਾਂ ਕੈਂਸਲ ਕਰਨਾ ਚਾਹੀਦਾ। ਕਿਉਂਕਿ ਸਾਡੇ ਵੀ ਪੇਪਰ ਹੈਗੇ ਆ, ਸਾਡੇ ਵੀ ਪੰਜ ਤਰੀਕ ਨੂੰ ਪੇਪਰ ਹੈਗੇ ਆ ਜੀਬੀਟੀ ਦੇ। ਜੇ ਅਸੀਂ ਕਹੀਏ ਵੀ ਸਾਡੇ ਪੇਪਰ ਹੈਗੇ ਆ, ਅਸੀਂ ਵੀ ਵੀ ਧਰਨਾ ਤਾਂ ਲਗਾਉਂਦੇ ਨਹੀਂ, ਅਸੀਂ ਆਗੂ ਹੈਗੇ ਹਾਂ, ਅਸੀਂ ਕਿਉਂ ਧਰਨਾ ਲਗਾਈਏ, ਸਾਡਾ ਤਾਂ ਪੇਪਰ ਹੈ।
ਸਾਡੇ 'ਚ ਕਈਆਂ ਦਾ ਪੇਪਰ, ਅੰਕੁਸ਼ ਦਾ ਪੇਪਰ ਹੈ, ਕਈ ਹੋਰ ਮੈਂਬਰਾਂ ਦਾ ਪੇਪਰ ਹੈਗਾ। ਇਹ ਚੀਜ਼ਾਂ ਅਸੀਂ ਸੋਚ ਲਈਏ ਕਿ ਜੋਬ ਤੁਹਾਨੂੰ ਚਾਹੀਦੀ, ਜੋਬ ਤਾਂ ਸਾਨੂੰ ਵੀ ਚਾਹੀਦੀ ਹੈ। ਚਾਲੀ ਸਾਥੀ ਬੈਠੇ ਆ, ਸਾਰਿਆਂ ਨੇ ਇਹ ਦੱਸੋ ਧਰਨਾ ਸਵੇਰੇ ਲਗਾਉਣਾ ਜਾਂ ਨਹੀਂ ਲਗਾਉਣਾ? ਤੁਸੀਂ ਸਾਰੇ ਪਹੁੰਚੋਗੇ? ਦੇਖੋ, ਜਿਹੜਾ ਧਰਨਾ ਹੈ, ਧਰਨੇ ਤੇ ਤੁਸੀਂ ਜਿੰਨੇ ਮਰਜ਼ੀ ਸਾਥੀ ਆਦੇ ਨਾਲ ਲਿਜਾ ਸਕਦੇ ਹੋ, ਪਿੰਡ ਦੇ ਵਿੱਚੋਂ ਆਦੀ ਫੈਮਿਲੀ ਨਾਲ ਲਿਜਾ ਸਕਦੇ ਹੋ, ਕੋਈ ਰੋਕ ਟੋਕ ਨਹੀਂ ਹੁੰਦੀ ਉੱਥੇ। ਹਾਂਜੀ ਵੀਰੇ, ਸ਼ੰਕਰ ਵੀਰੇ, ਪੇਪਰ ਸਾਰਿਆਂ ਦਾ ਹੈਗਾ, ਕਈਆਂ ਦਾ ਹੈਗਾ, ਸਾਡੇ ਆਗੂਆਂ ਦਾ ਪੇਪਰ ਹੈਗਾ। ਅਸੀਂ ਵੀ ਤਾਂ ਜਾ ਰਹੇ ਹਾਂ। ਸਾ ਕਿਹਦੇ ਲਈ ਜਾ ਰਹੇ ਹਾਂ? ਆਪਾਂ ਖੁਦ ਲਈ ਜਾ ਰਹੇ ਹਾਂ। ਅਸੀਂ ਹੁਣ ਕਹਿ ਦਈਏ ਅਸੀਂ ਤੁਹਾਡੇ ਲਈ ਜਾ ਰਹੇ ਹਾਂ, ਤੁਸੀਂ ਵੀ ਜੇ ਜਾਣਾ ਖੁਦ ਲਈ ਜਾਣਾ, ਪਰ ਜਿਹੜਾ ਆਪਾਂ ਖੁਦ ਲਈ ਜਾਣਾ ਉਹ ਤੇ ਇੱਕ ਇੱਕ ਕਰਕੇ ਸੌਆਂ ਤੇ ਸੌਆਂ ਤੋਂ ਹਜ਼ਾਰਾਂ ਦੇ ਇਕੱਠ ਹੁੰਦਾ ਹੁੰਦਾ। ਜੇ ਆਪਾਂ ਕਹਿ ਲਈਏ ਕਿ ਅਸੀਂ ਪੇਪਰ ਹੈਗਾ, ਅਸੀਂ ਤਾਂ ਜਾਂਦੇ ਨਹੀਂ ਜੀ, ਮੈਂ ਤੁਹਾਨੂੰ ਅੱਜ ਵੀ ਕਹਿ ਦੇਣਾ, ਓਨਾ ਟਾਈਮ ਆਪਣੇ ਲਈ ਕੋਈ ਤਿਉਹਾਰ ਨਹੀਂ ਹੈਗਾ, ਕੋਈ ਦੁਸਹਿਰਾ ਨਹੀਂ ਹੈਗਾ, ਕੋਈ ਦੀਵਾਲੀ ਨਹੀਂ ਹੈਗੀ। ਜਦੋਂ ਆਪਾਂ ਨੌਕਰੀ ਲੱਗ ਗਏ, ਆਪਣੇ ਲਈ ਹਰ ਇੱਕ ਦਿਨ ਤਿਉਹਾਰ ਹੋਏਗਾ। ਇਹ ਚੀਜ਼ ਯਾਦ ਰੱਖਿਓ ਤੇ ਹਰੇਕ ਦਿਨ ਨੂੰ ਤੁਸੀਂ ਤਿਉਹਾਰ ਵਾਂਗ ਮਨਾ ਸਕਦੇ ਹੋ। ਉਹਨਾਂ ਖਾਸ ਕਰਕੇ ਉਹ ਮੇਰੇ ਭਰਾ ਭੈਣ ਜਿਹੜੇ ਮਿਡਲ ਕਲਾਸ ਫੈਮਿਲੀ ਤੋਂ ਹੈਗੇ ਜਾਂ ਬਿਲਕੁਲ ਪੂਅਰ ਫੈਮਿਲੀ ਤੋਂ ਹੈਗੇ ਆ। ਚਲੋ, ਜਿਨ੍ਹਾਂ ਕੋਲ ਸੌ ਸੌ ਕਿੱਲੇ ਹੈਗੇ ਆ, ਉਹ ਤਾਂ ਇਹ ਚੀਜ਼ਾਂ ਸੋਚਦੇ ਵੀ ਨਹੀਂ ਹੈਗੇ ਕਿ ਅਸੀਂ ਧਰਨਿਆਂ ਤੋਂ ਕੀ ਲੈਣਾ ਜਾਂ ਈਟੀਟੀ ਤੋਂ ਕੀ ਲੈਣਾ, ਕਿਉਂਕਿ ਜਿਹੜੇ ਈਟੀਟੀ ਵਿੱਚ ਕੈਡਰ ਬੈਠਾ ਹੁੰਦਾ ਲਗਭਗ ਮਿਡਲ ਕਲਾਸ ਔਰ ਕਾਫੀ ਪੂਅਰ ਫੈਮਿਲੀ ਤੋਂ ਬੈਠਾ ਹੁੰਦਾ। ਦੇਖੋ, ਜੇ ਆਪਾਂ ਆਦੇ ਲਈ ਦਿਨ ਮਨਾਉਣੇ ਆ ਨਾ, ਜਿਹੜੇ ਆਪਾਂ ਤਿਉਹਾਰ ਮਨਾਉਣੇ ਆ, ਤਾਂ ਸਾਥੀਓ ਅੱਜ ਘਰਾਂ ਤੋਂ ਬਾਹਰ ਨਿਕਲਿਓ। ਆਪਣੇ ਕੋਲ ਲਗਭਗ ਬਾਰਾਂ ਤੋਂ ਤੇਰਾਂ ਮੰਥ ਰਹਿ ਗਏ। ਬਾਰਾਂ ਤੋਂ ਤੇਰਾਂ ਮੰਥ ਦੇ ਅੱਠ ਤੋਂ ਅੱਠ ਮਹੀਨਿਆਂ ਦਾ ਤਾਂ ਪ੍ਰੋਸੈਸ ਹੀ ਹੁੰਦਾ ਨੋਟੀਫਿਕੇਸ਼ਨ ਤੋਂ ਬਾਅਦ ਪੇਪਰ ਦਾ, ਤਾਂ ਤੁਸੀਂ ਕਿੱਥੇ ਲੱਗੇ ਫਿਰਦੇ ਹੋ? ਸਾਨੂੰ ਬਸ ਹੁਣ ਲਾਸਟ ਤੇ ਇਹ ਦੱਸਿਓ ਸਾਰੇ ਵੀ ਧਰਨਾ ਰੱਖਣਾ ਚਾਹੀਦਾ ਜਾਂ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਅਸੀਂ ਫਿਰ ਸਿੱਧੀ ਗੱਲ ਕਰੀਏ, ਹੁਣ live ਹੀ ਹੈਗੇ ਆ, ਅਸੀਂ ਕੈਂਸਲ ਕਰ ਦਿੰਦੇ ਹਾਂ, ਅਸੀਂ ਬਾਕੀ ਅਕੈਡਮੀਆਂ ਨਹੀਂ ਜਾਂਦੇ ਜੀ। ਦੇਖੋ, ਤੁਹਾਨੂੰ ਵੀ ਪਤਾ ਹੈ, ਤੁਹਾਡੇ ਲਈ ਅੱਗੇ ਲੱਗ ਕੇ ਅੱਜ ਤੱਕ ਕੌਣ ਆ ਰਿਹਾ ਹਮੇਸ਼ਾ ਸਟਾਰਟਿੰਗ ਤੋਂ, ਜਾਂ ਰਜਿੰਦਰ ਭਾ ਬਾਈ ਹੁੰਦਾ, ਜਾਂ ਆਂਚਲ ਮੈਡਮ ਆ ਜਾਂਦੇ ਆ, ਤੇ ਜਾਂ ਮੈਂ ਹੋਇਆ, ਜਾਂ ਇੱਕ ਅੰਕੁਸ਼ ਵੀਰਾ ਹੈਗਾ, ਜਾਂ ਇੱਕ ਆਪਣੇ ਸਿਮਰਨ ਮੈਡਮ ਹੈਗੇ ਆ। ਤੇ ਡਿਸਟ੍ਰਿਕਟ ਲੈਵਲ ਤੇ ਲਾ ਲਈਏ, ਚਲੋ ਆਪਣੇ ਹੁਣ ਪ੍ਰਧਾਨ ਲੱਗ ਚੁੱਕੇ ਆ, ਇਹ ਬਠਿੰਡਾ ਤੋਂ ਸੰਦੀਪ ਹੋ ਗਿਆ ਤੇ ਜਲਾਲਾਬਾਦ ਤੋਂ ਆਪਣੇ ਸੋਨੂ ਵੀਰਾ ਹੋ ਗਿਆ ਤੇ ਅਬੋਹਰ ਤੋਂ ਆਕਾਸ਼ ਹੈਗਾ ਮੁੰਡਾ। ਪਰ ਸਾਥੀਓ, ਤੁਸੀਂ ਦੱਸੋ, ਅਸੀਂ ਪੰਜ ਸੱਤ ਜਣੇ ਕਿ ਤੁਹਾਨੂੰ ਪੋਸਟਾਂ ਲੈ ਕੇ ਦੇ ਦੇਵਾਂਗੇ? ਇਹ ਦੱਸੋ, ਜੇ ਤੁਹਾਡਾ ਮਗਰ ਇਕੱਠ ਹੀ ਨਹੀਂ ਹੋਵੇਗਾ। ਸਾਥੀਓ, ਆਪਣੇ ਨਾਲੋਂ ਵੱਧ ਸੰਖਿਆ ਉੱਥੇ ਪੁਲਿਸ ਵਾਲਿਆਂ ਦੀ ਹੋਣੀ ਆ। ਜੇ ਆਪਣਾ ਇਕੱਠ ਵੱਡਾ ਹੋਊਗਾ ਤਾਂ ਆਪਾਂ ਨੂੰ ਪੋਸਟਾਂ ਮਿਲਣੀਆਂ। ਅਸੀਂ ਹਿੰਮਤ ਨਹੀਂ ਹਾਰਦੇ, ਬਸ ਮਗਰ ਖੜਨ ਵਾਲੇ ਬਣ ਜਾਓ ਬਸ। ਅੱਜ ਅਸੀਂ ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ, ਅਸੀਂ ਹਿੰਮਤ ਨਹੀਂ ਹਾਰਦੇ ਤੇ ਨਾ ਹੀ ਅਸੀਂ ਹਾਰਨ ਵਾਲਿਆਂ ਚੋਂ ਹੈਗੇ ਆ। ਜੇ ਕਦੇ ਲੋੜ ਪਈ ਨਾ, ਭਾਵੇਂ ਟੈਂਕੀ ਮੋਰਚਾ ਲਗਾਉਣਾ ਪਿਆ, ਮੈਂ ਸਿੱਧੀ ਜਿਹੀ ਗੱਲ ਇਹ ਗੱਲ ਤੁਹਾਨੂੰ ਅੱਜ ਵੀ ਕਹਿ ਦੇਣਾ, ਜੇ ਕਦੇ ਬਾਹਲੀ ਨੌਬਤ ਵੀ ਆਈ ਨਾ, ਤੁਸੀਂ ਬਸ ਥੱਲੇ ਬੈਠਣ ਵਾਲੇ ਬਹਿ ਮੇਰੇ ਨਾਲ ਇੱਕ ਥੱਲੇ ਕੈਡਰ ਦੇ ਤੌਰ ਤੇ ਥੱਲੇ ਬੈਠ ਜਾਓ ਥੱਲੇ, ਮੈਂ ਰਜਿੰਦਰ ਨੂੰ ਕਹਿ ਦੂੰਗਾ ਹੈਂਡਲ ਕਰ ਲੂਗਾ। ਤੇ ਮੈਨੂੰ ਤੁਸੀਂ ਅੱਗੇ ਲਾਇਆ, ਚਾਹੇ ਟੈਂਕੀ ਮੋਰਚਾ ਹੋਇਆ, ਮੈਂ ਟੈਂਕੀ ਦੇ ਉੱਤੇ ਚਾਹੇ ਮਹੀਨਾ ਬਹਿਣਾ ਪਵੇ, ਚਾਹੇ ਚਾਰ ਦਿਨ ਬਹਿਣਾ ਪਵੇ, ਛੇ ਮਹੀਨੇ ਬਹਿਣਾ ਪਵੇ ਪੋਸਟ ਤੇ, ਫਿਰ ਮੈਂ ਬੈਠੂੰਗਾ। ਪਰ ਜੇ ਅੱਜ ਤੁਹਾਨੂੰ ਧਰਨੇ ਲਈ ਸੱਦਿਆ ਜਾਂਦਾ, ਤੁਸੀਂ ਆ ਜਾਓ।
ਅਸੀਂ ਹਿੰਮਤ ਹਾਰਨ ਵਾਲਿਆਂ ਵਿੱਚੋਂ ਨਹੀਂ ਹੈਗੇ, ਪਰ ਜਦੋਂ ਕੈਡਰ ਹਰਾਸਮੈਂਟ ਕਰਦਾ ਗਰੁੱਪਾਂ ਦੇ ਵਿੱਚ, ਉਦੋਂ ਥੋੜੀ ਹਿੰਮਤ ਹਾਰਨੀ ਹਾਰ ਜਾਂਦੀ ਇੱਕ ਵਾਰ। ਚਲੋ ਫਿਰ ਵੀ ਉਹ ਚੀਜ਼ਾਂ ਛੱਡ ਕੇ ਫਿਰ ਅੱਗੇ ਆ ਕੇ ਵਰਕ ਕਰਨ ਲੱਗ ਜਾਂਦੇ ਆ। ਚਲੋ ਸੋਚੀਦਾ ਚਲੋ ਚੱਲ ਦੋ ਚਾਰ ਜੇ ਇਦਾਂ ਬੋਲਦੇ ਤਾਂ ਕੋਈ ਗੱਲ ਨਹੀਂ, ਬਾਕੀ ਕੈਡਰ ਤਾਂ ਸਾਡੇ ਨਾਲ ਹੈਗਾ। ਸਾਥੀਓ, ਬਸ ਉਮੀਦ ਕਰਾਂਗੇ ਕੱਲ੍ਹ ਨੂੰ ਵੱਧ ਤੋਂ ਵੱਧ ਕੈਡਰ ਉੱਥੇ ਪਹੁੰਚੋ, ਕਿਉਂਕਿ ਸਾਥੀਓ ਅਸੀਂ ਤੁਹਾਡੇ ਨਾਲ ਹੀ ਇੱਕ ਵਾਰ ਵਧੀਆ ਧਰਨਾ ਲਗਾ ਸਕਦੇ ਹਾਂ, ਕਿਉਂਕਿ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਨਾ ਹੀ ਪਹਿਲਾਂ ਕਦੇ ਗੱਲ ਕਰ ਸਕੇ ਤਾਂ ਨਾ ਅੱਜ ਕਰ ਸਕੀਏ, ਕਿਉਂਕਿ ਕੋਈ ਵੀ ਰਾਜਾ ਜੇ ਬਣਦਾ ਨਾ, ਉਹ ਪ੍ਰਜਾ ਦੇ ਸਿਰ ਤੇ ਹੁੰਦਾ ਇੱਕ ਰਾਜਾ। ਤੇ ਆਪਾਂ ਕਹਿ ਲਈਏ ਅਸੀਂ ਚਲੋ ਰਾਜੇ ਤਾਂ ਨਹੀਂ ਹੈਗੇ, ਪਰ ਜੇ ਤੁਸੀਂ ਅੱਗੇ ਲੀਡਰ ਲਾਇਆ ਨਾ ਮੰਨ ਕੇ ਚੱਲੋ, ਪਰ ਅਸੀਂ ਸਾਡੇ ਮਗਰ ਕੈਡਰ ਹੋਏਗਾ ਤਾਂ ਅਸੀਂ ਲੜ ਸਕਾਂਗੇ। ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਉੱਥੇ ਸਾਡੇ ਤੇ ਪੁਲਿਸ ਪ੍ਰਸ਼ਾਸਨ ਇੰਨਾ ਕੁ ਪ੍ਰੈਸ਼ਰ ਪਾ ਦਿੰਦਾ ਕਿ ਅਸੀਂ ਕੁਝ ਕਰਨ ਜੋਗੇ ਹੁੰਦੇ ਹੀ ਨਹੀਂ। ਜਿਹੜੇ ਸਾਥੀ ਲਾਸਟ ਟਾਈਮ ਗਏ ਸੀ, ਪੰਜ ਤਰੀਕ ਨੂੰ ਪੇਪਰ ਹੈਗਾ ਵੀਰੇ, ਜੇਬੀਟੀ ਦਾ ਹੈਗਾ ਵੀਰੇ ਪੇਪਰ ਪੰਜ ਤਰੀਕ ਨੂੰ। ਵੀਰੇ ਪੇਪਰ ਕਈਆਂ ਦਾ ਹੈਗਾ ਵੀਰੇ, ਪਰ ਦੇਖੋ ਇੱਥੇ ਵੀ ਅਸੀਂ ਆਏ ਹਾਂ ਟੈਟ ਅਕੈਡਮੀ 'ਚ, ਅਸੀਂ ਸਾਰਿਆਂ ਨੂੰ ਗੱਲ ਕਹੀ ਵੀ ਪੇਪਰ ਸਾਡਾ ਵੀ ਹੈਗਾ, ਪਰ ਅਸੀਂ ਵੀ ਜੇ ਜਾ ਰਹੇ ਹਾਂ ਅੱਗੇ ਲਾ ਕੇ, ਅਸੀਂ ਤੁਸੀਂ ਤਾਂ ਪਿੱਛੇ ਰਲ ਕੇ ਖੜਨਾ, ਅਸੀਂ ਤਾਂ ਅੱਗੇ ਲੱਗ ਕੇ ਬੋਲਣਾ ਵੀ ਹੈ, ਸਾਰਾ ਕੁਝ ਕਰਨਾ, ਉੱਥੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਹੁੰਦੀ, ਬਹੁਤ ਕੰਮ ਹੁੰਦੇ ਆ ਉੱਥੇ, ਤੇ ਸਾਰਾ ਧਰਨਾ ਵੀ ਹੈਂਡਲ ਕਰਨਾ। ਜਿਹੜੇ ਲਾਸਟ ਟਾਈਮ ਗਏ ਸੀ ਉਹਨਾਂ ਨੂੰ ਪਤਾ ਹੈ। ਪਰ ਸਾਥੀਓ, ਅਸੀਂ ਹੌਸਲਾ ਹਾਰ ਨਹੀਂ ਰਹੇ, ਅਸੀਂ ਆਦਾ ਹੌਸਲਾ ਇਹ ਬਣਾ ਬਣਾਈ ਰੱਖਿਆ ਤੇ ਬਣਾ ਰੱਖਾਂਗੇ ਕੱਲ੍ਹ ਤੱਕ, ਪਰ ਉਹ ਹੈ ਤੁਹਾਡੇ ਸਿਰ ਤੇ। ਜੇ ਸਾਨੂੰ ਕੱਲ੍ਹ ਇਕੱਠ ਨਾ ਵੇਖਿਆ ਉੱਥੇ, ਅਸੀਂ ਸੱਚ ਗੱਲ ਕਹਿ ਰਹੇ ਹਾਂ, ਕੱਲ੍ਹ ਉੱਥੇ ਧਰਨੇ ਤੇ live ਹੋ ਕੇ ਇਹ ਗੱਲ ਕਹਿ ਦੇਵਾਂਗੇ ਕਿ ਅਸੀਂ ਅੱਜ ਤੋਂ ਬਾਅਦ ਯੂਨੀਅਨ ਛੱਡ ਰਹੇ ਹਾਂ। ਜੇ ਮੈਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਇਹ ਗੱਲ ਕਹਿ ਰਿਹਾ ਕਿ ਮੈਂ ਕੱਲ੍ਹ ਨੂੰ ਇਹ ਉੱਥੇ live ਹੋ ਕੇ ਗੱਲ ਕਹਿ ਦੂੰਗਾ ਕਿ ਮੈਂ ਕੈਡਰ ਨੂੰ ਦੇਖ ਕੇ ਅੱਜ ਯੂਨੀਅਨ ਛੱਡ ਰਿਹਾ, ਕਿਉਂਕਿ ਦੁਬਾਰਾ ਵੀ ਜੇ ਕੋਈ ਆਗੂ ਉੱਠੇਗਾ ਨਾ, ਉਹ ਜਲਦੀ ਨਹੀਂ ਉੱਠੇਗਾ, ਕਿਉਂਕਿ ਤੁਹਾਡਾ ਕੈਡਰ ਦਾ ਰਿਸਪੌਂਸ ਜੇ ਅੱਜ ਨਹੀਂ ਮਿਲ ਰਿਹਾ ਨਾ, ਕੱਲ੍ਹ ਨੂੰ ਨਹੀਂ ਸਾਨੂੰ ਮਿਲੇਗਾ। ਜ਼ਿਆਦਾ ਨਹੀਂ ਤਾਂ ਕੱਲ੍ਹ ਨੂੰ ਸਾਨੂੰ ਉੱਥੇ ਕੋਈ ਦੋ ਢਾਈ ਸੌ ਕੈਡਰ ਦਾ ਸਾਨੂੰ ਦੇ ਦਿਓ ਸਾਥ। ਤੇ ਲਾਸਟ ਟਾਈਮ ਆਪਾਂ ਸੌ ਪਹੁੰਚੇ ਸੀ, ਅੱਜ ਵੀ ਸੀਆਈਡੀ ਵਾਲਿਆਂ ਦੇ ਫੋਨ ਆ ਰਹੇ ਆ। ਅੱਜ ਤੱਕ ਕਿਸੇ ਸੂਬੇ ਆਗੂ ਨੇ ਕਦੇ ਵੀ ਚੱਲਦੀ ਮੀਟਿੰਗ ਦੇ ਵਿੱਚ ਸੀਆਈਡੀ ਨਾਲ ਲਾਊਡ ਸਪੀਕਰ ਤੇ ਔਨ ਕਰਕੇ ਕਦੇ ਮਤਲਬ ਤੁਹਾਡੇ ਸਾਹਮਣੇ ਗੱਲਬਾਤ ਨਹੀਂ ਕੀਤੀ ਹੋਣੀ। ਉਹ ਦਿਨ ਆਪਣੀ ਮੀਟਿੰਗ ਸੀ, ਗੂਗਲ ਮੀਟ ਮੀਟਿੰਗ, ਮੈਂ ਤੁਹਾਡੇ ਸਾਹਮਣੇ ਕਿੱਦਾਂ ਉਹਨਾਂ ਨੇ ਪ੍ਰੈਸ਼ਰ ਪਾ ਕੇ ਗੱਲ ਕਰ ਰਿਹਾ ਸੀ, ਸਰ ਅਸੀਂ ਧਰਨਾ ਲਾਣਾ ਹੈ, ਪਰ ਉਹਨਾਂ ਮੀਟਿੰਗ ਦਾ ਪ੍ਰੈਸ਼ਰ ਪਾਇਆ ਸੀ, ਤੁਹਾਡੇ ਸਾਹਮਣੇ ਸੀ, live ਹੋ ਕੇ ਗੱਲ ਕੀਤੀ, ਸਾਰਿਆਂ ਨੇ ਸੁਣਿਆ ਵੀ ਜਿਹਨਾਂ ਉਹ ਦਿਨ ਰਾਤ ਨੂੰ ਮੀਟਿੰਗ ਅਟੈਂਡ ਕਰੀ ਸੀ ਗੂਗਲ ਮੀਟ ਤੇ। ਸਾਥੀਓ, ਜੇ ਅਸੀਂ ਸਾਫ਼ ਸੁਥਰੇ ਚੱਲ ਰਹੇ ਹਾਂ, ਇਹ ਮਤਲਬ ਨਹੀਂ ਕਿ ਤੁਸੀਂ ਸਾਡਾ ਸਾਥ ਫਿਰ ਵੀ ਨਾ ਦਿਓ। ਜੇ ਅੱਜ ਸਾਫ਼ ਸੁਥਰੇ ਚੱਲ ਰਹੇ ਹਾਂ, ਤੁਸੀਂ ਸਾਥ ਦਿਓ, ਕਿਉਂਕਿ ਸਾਥੀਓ ਜੇ ਤੁਸੀਂ ਇੱਕ ਦਿਨ ਕੱਢਣਾ ਤਾਂ ਸਾਡੇ ਮਹੀਨੇ ਖਰਾਬ ਹੁੰਦੇ ਪਏ। ਲਾਸਟ ਟਾਈਮ ਸਤਾਈ ਜੁਲਾਈ ਤੋਂ ਬਾਅਦ ਅੱਜ ਤੱਕ ਕਦੇ ਅਸੀਂ ਕੋਈ ਪਹਿਲੀ ਗੱਲ ਕਿਤਾਬ ਤੱਕ ਨਹੀਂ ਖੋਲੀ। ਚਾਹੇ ਰਜਿੰਦਰ ਮੇਰੇ ਨਾਲ ਖੜਿਆ, ਇੱਥੇ ਹੀ ਪੜ੍ਹਦਾ ਟੈਟਵਰ ਅਕੈਡਮੀ, ਸ਼ਾਇਦ ਉਸ ਤੋਂ ਬਾਅਦ ਇਹ ਵੀ ਨਹੀਂ ਇੱਥੇ ਆ ਸਕਿਆ।
ਕਿਉਂਕਿ ਜਦੋਂ ਕੈਡਰ ਸਾਥ ਨਹੀਂ ਦਿੰਦਾ ਤਾਂ ਹਰਾਸਮੈਂਟ ਹੁੰਦੇ ਆ, ਤੇ ਕੁਝ ਕੈਡਰ ਜਦੋਂ ਪਰਸਨਲ ਹਰਾਸਮੈਂਟ ਕਰਨ ਲੱਗ ਜਾਂਦਾ, ਉਹ ਗੱਲਾਂ ਅਲੱਗ ਹੁੰਦੀਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜਦੋਂ ਤੁਹਾਨੂੰ ਕਿਹਾ ਵੀ ਬਾਈ ਚੌਵੀ ਘੰਟੇ ਸਾਡਾ ਫੋਨ ਚੱਲਦਾ, ਜਦੋਂ ਮਰਜ਼ੀ ਫੋਨ ਕਰੋ, ਜਦੋਂ ਮਰਜ਼ੀ ਮੈਸੇਜ ਕਰੋ, ਕਿ ਤੁਹਾਨੂੰ ਰਿਪਲਾਈ ਕਰਾਂਗੇ ਜੇ ਕੰਮ ਦੀ ਗੱਲ ਕਰੋਗੇ ਤਾਂ। ਪਰ ਕੁਝ ਇੱਦਾਂ ਦੇ ਪਰਸਨ ਹੁੰਦੇ ਜਿਹੜੇ ਹਰਾਸਮੈਂਟ ਸ਼ੁਰੂ ਕਰ ਦਿੰਦੇ ਆ, ਜਿੱਦਾਂ ਉਸ ਦਿਨ ਦੇਖਿਆ ਸੀ। ਫਿਰ ਜਦੋਂ ਉਹ ਜੇ ਗੱਲਾਂ ਆਉਂਦੀਆਂ, ਜੇ ਅਸੀਂ ਉਹਨਾਂ ਕਹਿੰਦੇ ਹਾਂ ਕਿ ਅਸੀਂ ਜੇ ਕੋਈ ਐਕਸ਼ਨ ਲਵਾਂਗੇ ਤਾਂ ਫਿਰ ਬਲੋਕ ਕਰ ਜਾਂਦੇ। ਸਾਥੀਓ, ਚਲੋ ਗਿਲੇ ਸ਼ਿਕਵੇ ਦੂਰ ਕਰਕੇ ਤੁਸੀਂ ਸਾਡੇ ਸਾਰੇ ਭੈਣ ਭਰਾ ਹੋ, ਆਪਾਂ ਸਾਰਾ ਰਲ ਕੇ ਹੀ ਜਿਹੜੀ ਪੋਸਟਾਂ ਲੈਣੀਆਂ ਨੇ। ਕਿਉਂਕਿ ਸਾਥੀਓ, ਹਾਂ, ਮੈਂ ਕਿਹੜੀ ਗੱਲ ਕਰ ਰਿਹਾ ਸੀ ਬਈ, ਹਾਂ, ਆਪਾਂ ਰਲ ਕੇ ਸਾਰਿਆਂ ਪੋਸਟ ਲੈਣੀ, ਤੁਹਾਡੇ ਸਾਥ ਨਾਲ ਹੀ ਸਾਨੂੰ ਪੋਸਟਾਂ ਮਿਲਣੀਆਂ ਨੇ। ਕਿਉਂਕਿ ਜਿਹੜੀ ਇੱਕ ਪੋਸਟ ਮਿਲਣੀ ਆ, ਉਹ ਜੇ ਮੈਨੂੰ ਇੱਕ ਮਿਲਣੀ ਤਾਂ ਤੁਹਾਨੂੰ ਵੀ ਉਹ ਇੱਕੋ ਮਿਲਣੀ ਆ, ਤੇ ਸੈਲਰੀ ਉਹ ਬਰਾਬਰ ਮਿਲਣੀ। ਜੇ ਮੈਨੂੰ ਤੀਹ ਹਜ਼ਾਰ ਜਾਂ ਪੱਚੀ ਹਜ਼ਾਰ ਮਿਲਣੀ, ਤੁਹਾਨੂੰ ਵੀ ਉਨੀ ਮਿਲਣੀ ਆ। ਇਹ ਨਹੀਂ ਕਿ ਅਸੀਂ ਅੱਗੇ ਲੱਗੇ ਸਾਨੂੰ ਡਬਲ ਹੋ ਜਾਊਗੀ, ਕਿਉਂਕਿ ਸਾਡਾ ਵੀ ਮਨ ਟੁੱਟ ਚੁੱਕਿਆ, ਸਿੱਧੀ ਜਿਹੀ ਗੱਲ ਕਹਿ ਲਈਏ। ਜਿੱਦਾਂ ਤੁਹਾਡਾ ਹੁਣ ਰਿਸਪੌਂਸ ਗਰੁੱਪ ਦੇ ਵਿੱਚ ਦੇਖਿਆ ਵੀ ਪੱਚੀ ਜਾਂ ਛੱਬੀ ਜਾਂ ਸਤਾਈ ਜਣੇ ਜਾਂ ਅਠਾਈ ਜਣਿਆਂ ਦਾ ਨਾਮ ਲਿਖਾਏ, ਗਰੁੱਪ ਦੇ ਵਿੱਚ ਸੱਤ ਸੌ ਕੈਡਰ ਬੈਠਿਆ। ਉਂਗਲੀਆਂ ਚੁੱਕਣ ਵਾਲੇ ਵਿੱਚ ਜ਼ਿਆਦਾ ਹੁੰਦੇ ਆ। ਜੇ ਕੱਲ੍ਹ ਨੂੰ ਧਰਨਾ ਹੋ ਜਾਏਗਾ ਤਾਂ ਉਸ ਤੋਂ ਬਾਅਦ ਉਂਗਲੀਆਂ ਚੱਕਣ ਵਾਲੇ ਜ਼ਿਆਦਾ ਹੋ ਜਾਣਗੇ, ਤਾਂ ਉੱਥੇ ਪਹੁੰਚਣ ਵਾਲੇ ਘੱਟ ਸੀ। ਤਾਂ ਉਹੀ ਗੱਲ ਕਹਿ ਰਿਹਾ, ਜਿਹੜੇ ਜੇ ਮਨ 'ਚ ਕੋਈ ਤੁਹਾਡੇ ਸ਼ੰਕਾ ਹੈਗੀ, ਜੇ ਸਾਡੇ ਕੋਲ ਕੋਈ ਗਲਤੀ ਹੋਈ, ਅਸੀਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਜੇ ਸਾਡਾ ਕੋਈ ਮਾੜਾ ਬੋਲ ਲੱਗਿਆ ਤੁਹਾਨੂੰ, ਅਸੀਂ ਅੱਜ ਤੱਕ ਉਹ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ। ਪਰ ਇੱਕ ਗੱਲ ਕਹਿੰਦੇ ਹਾਂ ਕਿ ਭੈਣ ਭਰਾ ਤੁਸੀਂ ਸਾਡੇ ਹੈਗੇ ਹੋ, ਅਸੀਂ ਤੁਹਾਡੇ ਭਰਾਵਾਂ ਵਰਗੇ ਖੜੇ ਹਾਂ ਅੱਗੇ। ਪਰ ਇੱਕ ਗੱਲ ਕਹਿੰਦੇ ਹਾਂ ਵੀ ਇਸ ਵਾਰੀ ਸਾਥ ਦੇ ਦਿਓ ਸਾਰੇ ਗਿਲਵੇ ਸ਼ਿਕਵੇ ਛੱਡ ਕੇ। ਬੀੜ ਵਾਲੇ ਹੁਣ ਤੱਕ ਆਪਣੇ ਤੋਂ ਪਹਿਲਾਂ ਕਿੰਨੀਆਂ ਮੀਟਿੰਗਾਂ ਕਰ ਲਈਆਂ? ਲਾਸਟ ਟਾਈਮ ਲਾਸਟ ਮੀਟਿੰਗ ਹੋਈ ਸੀ, ਫਿਰ ਵੀ ਐਡਾ ਇਕੱਠ ਸੀ। ਉਹਨਾਂ ਨੂੰ ਕੀ ਕਿਹਾ ਗਿਆ? ਤੁਹਾਡੇ ਤੇ ਇਕੱਠ ਹੀ ਨਹੀਂ ਹੁੰਦਾ। ਇਸ ਟਾਈਮ ਉਹਨਾਂ ਵੱਡਾ ਇਕੱਠ ਕਰਕੇ ਦਿਖਾਇਆ। ਚਲੋ ਦੇਖਦੇ ਹਾਂ ਇਸ ਵਾਰ ਮੀਟਿੰਗ ਵਿੱਚ ਕੀ ਨਤੀਜਾ ਦੇਖਣ ਨੂੰ ਮਿਲਦਾ। ਪਰ ਸਾਥੀਓ, ਆਪਾਂ ਤਾਂ ਜੇ ਪਹਿਲੇ ਦੂਜੇ ਸਟੈਪ ਤੇ ਹੈਗੇ, ਆਪਣੇ ਤੋਂ ਦਸ ਸਟੈਪ ਅੱਗੇ ਚੱਲ ਰਹੇ ਹੋ। ਸਾਥੀਓ, ਜੇ ਕੋਈ ਸੰਭਾਵਨਾ ਬਣਾਉਣੀ ਹੈ ਕਿ ਆਪਾਂ ਨੂੰ ਪੋਸਟਾਂ ਚਾਹੀਦੀਆਂ ਨੇ, ਆਪਾਂ ਨੌ ਹਜ਼ਾਰ ਪੋਸਟਾਂ ਦੀ ਮੰਗ ਕਰ ਲਈ, ਜੇ ਕੋਈ ਪੰਜ ਸੱਤ ਹਜ਼ਾਰ ਵੀ ਚਾਹੀਦੀਆਂ, ਘਰਾਂ ਚੋਂ ਅੱਜ ਵੀ ਨਿਕਲ ਆਓ। ਅਸੀਂ ਡੇਲੀ ਡੇਲੀ ਟਾਈਮ ਨਹੀਂ ਕੱਢ ਸਕਦੇ, ਸਿੱਧੀ ਗੱਲ ਬਾਅਦ ਵਿੱਚ ਕਹਿ ਲਈਏ, ਅਸੀਂ ਛੱਡ ਜਾਣਾ ਕੰਮ। ਤੁਸੀਂ ਪੜ੍ਹ ਲਓਗੇ, ਫਿਰ ਅਸੀਂ ਪੜ੍ਹ ਲਾਂਗੇ। ਕਿਤੇ ਵੀ ਜਾਂਦੇ ਹਾਂ, ਬਹੁਤ ਕੁਝ ਸੁਣਨ ਨੂੰ ਦੇਖਣ ਨੂੰ ਮਿਲਦਾ। ਯੂਨੀਅਨ ਬਣਾਈ ਸੀ ਵੀਹ ਤੋਂ ਬਾਈ ਮੈਂਬਰੀ, ਅੱਜ ਯੂਨੀਅਨ ਦੇ ਵਿੱਚ ਪੰਜ ਸੱਤ ਮੈਂਬਰ ਰਹਿ ਗਏ। ਕਿਉਂ ਰਹਿ ਗਏ? ਕੋਈ ਅੱਗੇ ਆ ਕੇ ਕੰਮ ਕਰਕੇ ਖੁਸ਼ ਨਹੀਂ। ਹਰ ਕੋਈ ਚਾਹੁੰਦਾ ਹੈ ਕਿ ਹਾਂ, ਮੈਂ ਕੰਮ ਨਹੀਂ ਕਰਨਾ ਪਰ ਬਣਿਆ ਰਵਾਂ। ਸਾਡੇ ਲਈ ਸਾਰੇ ਭੈਣ ਭਰਾ ਹੈਗੇ ਉਹ, ਚਾਹੇ ਸਾਡਾ ਯੂਨੀਅਨ ਮੈਂਬਰ ਪਹਿਲਾਂ ਰਹੇ ਨੇ। ਪਰ ਸਾਥੀਓ ਦੇਖੋ, ਕੁਝ ਆਪਾਂ ਗੱਲ ਕਰ ਲਈ ਸੀ, ਜਿੱਦਾਂ ਬਲਵੰਤ ਬਾਈ ਹੋਏ ਨਾਲ ਰਹੇ, ਉਹਨਾਂ ਵੀ ਪੁਰਾਣੇ ਚਲੋ ਯੂਨੀਅਨ ਚਲਾ ਰਹੇ ਸੀ। ਅਸੀਂ ਉਸ ਤੋਂ ਪਹਿਲਾਂ ਸੱਤ ਮੈਂਬਰੀ ਕਮੇਟੀ ਕੰਮ ਕਰ ਰਹੇ ਸੀ, ਆਖਰ ਰਲ ਕੇ ਇੱਕ ਯੂਨੀਅਨ ਬਣੀ। ਉਹ ਵੀ ਸਾਡੇ ਭਰਾ ਹੈਗੇ ਆ, ਸਾਡੇ ਨਾਲ ਰਲ ਕੇ ਚੱਲੇ ਆ। ਸਾਡੇ ਕਾਰਨ ਉਹਨਾਂ ਦੇ ਵੀ ਗਰੁੱਪ ਬੰਦ ਕੀਤੇ। ਅਸੀਂ ਉਹਨਾਂ ਨੂੰ ਮਾੜਾ ਨਹੀਂ ਕਵਾਂਗੇ, ਪਰ ਕੁਝ ਇਸ਼ੂ ਇਹ ਜਿਹੇ ਹੁੰਦੇ, ਕੁਝ ਵੈਰੀਫਿਕੇਸ਼ਨ ਇਹ ਜਿਹੇ ਹੁੰਦੀਆਂ, ਚਲੋ ਉਹ ਅੱਗੇ ਆ ਕੇ ਉਹਨਾਂ ਕੋਲ ਟਾਈਮ ਨਹੀਂ ਨਿਕਲ ਰਿਹਾ ਸੀ ਤੇ ਉਹ ਪਿੱਛੇ ਹਟ ਗਏ। ਤੇ ਕੰਮ ਜੋ ਉਹਨਾਂ ਕੋਲ ਟਾਈਮ ਨਹੀਂ ਸੀ, ਥੋੜ੍ਹਾ ਜਿਹਾ ਪਰਸਨਲ ਬਿਜੀ ਜ਼ਿਆਦਾ ਸੀ ਤੇ ਕੁਝ ਮੈਂਬਰ ਤਾਂ ਵੀ ਹਟ ਗਏ। ਤਾਂ ਇਸ ਸਮੇਂ ਪੰਜ ਤੋਂ ਸੱਤ ਮੈਂਬਰ ਕੰਮ ਕਰ ਰਹੇ ਆ।
ਤੇ ਤੁਸੀਂ ਆਪ ਸੋਚ ਲਓ, ਜਿਹੜਾ ਵੀਹ ਬਾਈ ਮੈਂਬਰਾਂ ਨੇ ਕੰਮ ਸੰਭਾਲਣਾ ਸੀ, ਅੱਜ ਉਹ ਚਾਰ ਤੋਂ ਪੰਜ ਮੈਂਬਰ ਸੰਭਾਲ ਰਹੇ ਆ, ਕਿਉਂਕਿ ਕੁੜੀਆਂ ਦੀ ਇੱਕ ਆਂਚਲ ਮੈਡਮ ਨੂੰ ਮੰਨ ਕੇ ਮੰਨ ਕੇ ਚੱਲੋ, ਉਸ ਤੋਂ ਬਾਅਦ ਬਾਕੀ ਛੱਡ ਦਿਓ। ਮੁੰਡੇ ਕਿਹੜੇ ਰਹਿ ਗਏ? ਰਜਿੰਦਰ ਰਹਿ ਗਿਆ, ਮੈਂ ਰਹਿ ਗਿਆ ਤੇ ਮੇਨ ਅੰਕੁਸ਼ ਰਹਿ ਗਿਆ। ਤਿੰਨ ਮੁੰਡੇ, ਤਿੰਨ ਜਣੇ ਐਡਾ ਕੈਡਰ ਸੰਭਾਲ ਰਹੇ ਆ। ਤੁਸੀਂ ਆਪ ਸੋਚੋ, ਹਰਾਸਮੈਂਟ ਤਾਂ ਅਸੀਂ ਹੋਵਾਂਗੇ। ਜਿਹੜਾ ਵੀਹ ਬਾਈ ਨੇ ਸੰਭਾਲਣਾ ਸੀ, ਉਹ ਤਿੰਨ ਜਣੇ ਸੰਭਾਲ ਰਹੇ ਆ। ਕਿਉਂਕਿ ਸਾਥੀਓ, ਵਰਕ ਜ਼ਿਆਦਾ ਹੈ, ਅਸੀਂ ਵੀ ਹਰਾਸਮੈਂਟ ਹੁੰਨੇ ਆ, ਪਰ ਇੰਨਾ ਕਹਿੰਦੇ ਆ ਕਿ ਜੇ ਅਸੀਂ ਹੁਣ ਤੁਹਾਡੇ ਲਈ ਅੱਗੇ ਲੱਗ ਕੇ ਫਿਰ ਵੀ ਲੜ ਰਹੇ ਹਾਂ ਤੇ ਸਿਰਫ ਸਾਥ ਦੇ ਦਿਓ ਜਾਂ ਕੁਝ ਵੀ ਹੈ। ਜੇ ਕੋਈ ਸਟੇਟ ਕਮੇਟੀ ਵਿੱਚ ਆ ਕੇ ਕੰਮ ਵੀ ਕਰਨਾ ਚਾਹੁੰਦਾ ਸਾਡੀ ਕੋਈ ਕੋਈ ਕਹੇ ਕਿ ਅਸੀਂ ਸੂਬਾ ਰਹਿਣਾ, ਸਟੇਟ ਕਮੇਟੀ ਦੇ ਵਿੱਚ ਆ ਕੇ ਜਦੋਂ ਮਰਜ਼ੀ ਆਓ, ਮੋਸਟ welcome ਹੈਗਾ। ਚਾਹੇ ਤੁਸੀਂ ਧਰਨੇ ਵਾਲੇ ਦਿਨ ਸਾਨੂੰ ਇਹ ਗੱਲ ਕਹਿ ਦਿਓ, ਵੀਰੇ ਅਸੀਂ ਤੁਹਾਡੇ ਨਾਲ ਲੱਗ ਕੇ ਲੱਗ ਕੇ ਕੰਮ ਕਰਾਂਗੇ, ਚਾਹੇ ਸਾਨੂੰ ਇੱਥੇ ਕਮੈਂਟਾਂ ਦੇ ਵਿੱਚ ਕਹਿ ਦਿਓ, ਸਾਨੂੰ ਉਹ ਵੀ ਆਦਾ ਨੰਬਰ ਭੇਜ ਦਿਓ, ਅਸੀਂ ਨਾਲ ਆ ਕੇ ਜਿੰਨੇ ਵੀ ਸਾਥੀ ਸਟੇਟ ਕਮੇਟੀ 'ਚ ਕੰਮ ਕਰਨਾ ਚਾਹੁੰਦੇ ਨੇ, ਸਾਰਿਆਂ ਦਾ ਮੋਸਟ welcome ਹੈ। ਪਰ ਸਾਥੀਓ, ਆ ਜਾਓ, ਆਪਾਂ ਇਕਜੁੱਟ ਹੋ ਕੇ ਹੁਣ ਲੜਾਈ ਲੜ ਲਈਏ। ਇਹ ਸੰਘਰਸ਼ ਦੀ ਲੜਾਈ ਹੈ, ਨਾ ਕਿ ਆਪਾਂ ਕਿਸੇ ਨੂੰ ਕੋਈ ਮਾਰਨ ਕੁੱਟਣ ਦੀ ਲੜਾਈ ਕਰਨੀ ਹੈ। ਆਦੀ ਇੱਕ ਪੋਸਟ ਦੀ ਲੜਾਈ ਹੈਗੀ ਹੈ। ਉਹਦੇ ਲਈ ਜੇ ਤੁਸੀਂ ਘਰੋਂ ਬਾਹਰ ਨਹੀਂ ਆ ਸਕਦੇ ਨਾ, ਜੇ ਤੁਹਾਡੇ ਘਰ ਦੇ ਤੁਹਾਨੂੰ ਘਰੋਂ ਬਾਹਰ ਨਹੀਂ ਭੇਜ ਸਕਦੇ ਤੁਹਾਡੀ ਇੱਕ ਨੌਕਰੀ ਲਈ, ਜਿਹਨਾਂ ਤੁਹਾਡਾ ਪਰਿਵਾਰ ਸੁਖੀ ਹੁੰਦਾ ਹੈ, ਤੇ ਫਿਰ ਉਹ ਪੜ੍ਹਿਆ ਵੀ ਤੁਹਾਡਾ ਕੋਈ ਜ਼ਿਆਦਾ ਦਿਨ ਕੰਮ ਨਹੀਂ ਆਉਣਾ, ਕਿਉਂਕਿ ਜੇ ਪੋਸਟਾਂ ਹੀ ਨਹੀਂ ਆ ਪੰਜ ਸਾਲ, ਚਾਰ ਪੰਜ ਸਾਲ ਗਈ ਗੱਲ ਫਿਰ ਉਨੱਤੀ ਤੀਹ ਤੇ ਸਰਕਾਰ ਆਊਗੀ, ਪਰ ਇਹ ਆਉਣੀ ਹੈ ਕਿ ਕੋਈ ਹੋਰ ਆਉਣੀ ਹੈ, ਫਿਰ ਉਹੀ ਗੱਲ ਕਰ ਲਈਏ ਵੀ ਪੋਸਟਾਂ ਉਦੋਂ ਮਿਲਣੀਆਂ ਵੀ ਆ ਕਿ ਨਹੀਂ ਵੀ ਮਿਲਣੀਆਂ। ਬਹੁਤ ਪਿੱਛੇ ਚਲੇ ਜਾਵਾਂਗੇ ਆਪਾਂ ਆਪਦੀ ਜ਼ਿੰਦਗੀ ਤੋਂ। ਕਈਆਂ ਦੇ ਵਿਆਹ ਹੋ ਜਾਣਗੇ, ਜਦੋਂ ਵੈਸੇ ਹੀ ਬੰਦੇ ਦਾ ਵਿਆਹ ਹੋ ਜਾਂਦਾ ਤਾਂ ਫਿਰ ਪੜ੍ਹਨਾ ਬਸ ਵੈਸੇ ਮਨ ਹਟ ਜਾਂਦਾ ਲਗਭਗ ਨੜਿਨਵੇਂ ਪਰਸੈਂਟ। ਕੁਝ ਕੁਝ ਸਾਥੀ ਹੁੰਦੇ ਜਿਹੜੇ ਵਿਆਹ ਤੋਂ ਬਾਅਦ ਵੀ ਪੜ੍ਹਦੇ ਆ ਤੇ ਨੌਕਰੀ ਲੱਗ ਜਾਂਦੇ ਆ। ਪਰ ਜੇ ਅੱਜ ਆਪਣੇ ਕੋਲ ਕੋਈ ਸਾਲ, ਦੋ ਦੋ, ਤਿੰਨ ਤਿੰਨ ਸਾਲ ਸਾਥੀਆਂ ਕੋਲ ਬੱਚੇ ਆ, ਜੇ ਕੋਈ ਸਾਥੀ ਓਵਰ ਏਜ ਦੇ ਕਿਨਾਰੇ ਹੈਗੇ ਆ, ਸਾਥੀਓ, ਸਾਰੇ ਸਾਥੀ ਬਾਹਰ ਆ ਜਾਓ। ਲਾਸਟ ਟਾਈਮ ਤੁਸੀਂ ਦੇਖਿਆ ਸੀ, ਇੱਕ ਸਾਥੀ ਉਸ ਸਾਈਡ ਤੋਂ ਆਇਆ ਸੀ, ਬੁਢਲਾਡਾ ਮਾਨਸਾ ਸਾਈਡ ਤੋਂ, ਉਹ ਵਿਚਾਰਾ ਸਾਰਾ ਹੈਂਡੀਕੈਪ ਸੀ ਵਿਚਾਰਾ, ਫਿਰ ਵੀ ਉਹ ਧਰਨੇ ਦੇ ਵਿੱਚ ਬੈਠਾ ਸੀ। ਕਿ ਆਪਾਂ ਉਹ ਜਿਹੇ ਸਾਥੀਆਂ ਤੋਂ ਮਾੜੇ ਹੋ ਚੁੱਕੇ ਹਾਂ ਕਿ ਆਪਣੀ ਜ਼ਮੀਰਾਂ ਮਰ ਚੁੱਕੀਆਂ ਨੇ? ਦੱਸੋ, ਲਾਸਟ ਟਾਈਮ ਤੁਸੀਂ ਦੇਖਿਆ ਸੀ ਧਰਨੇ ਦੇ ਵਿੱਚ ਸਾਥੀ ਆਇਆ ਸੀ ਆਪਣੇ ਨਾਲ, ਹੈਂਡੀਕੈਪ ਸੀ ਪੈਰਾਂ ਤੋਂ ਵੀ, ਹੱਥਾਂ ਤੋਂ ਵੀ, ਤੇ ਵਿਚਾਰਾ ਉੱਥੇ ਬੈਠਾ ਸੀ ਆਪਣੇ ਨਾਲ। ਆਦੀ ਕਿਹਦੇ ਲਈ ਬੈਠਾ ਸੀ? ਉਹ ਖੁਦ ਲਈ ਬੈਠਾ ਸੀ, ਆਦੀ ਇੱਕ ਪੋਸਟ ਲਈ। ਆਪਾਂ ਉਹਦੇ ਤੋਂ ਵੀ ਮਾੜੇ ਹੋ ਚੁੱਕੇ ਹਾਂ। ਜੇ ਆਪਾਂ ਅੱਜ ਨਹੀਂ ਲੜ ਰਹੇ ਨਾ, ਆਪਾਂ ਇਹ ਕਹਿ ਸਕਦੇ ਹਾਂ ਤੇ ਆਪਾਂ ਚਲੋ ਉਹ ਗੱਲਾਂ ਬੋਲਣੀਆਂ ਨਹੀਂ ਚਾਹੀਦੀਆਂ। ਬਸ ਲਾਸਟ ਤੇ ਇਹ ਬੇਨਤੀ ਹੈ ਕਿ ਸਾਰੇ ਸਾਥੀ ਵੱਧ ਤੋਂ ਵੱਧ ਕੱਲ੍ਹ ਨੂੰ ਧਰਨੇ ਤੇ ਪਹੁੰਚੋ। ਤੇ ਰਜਿੰਦਰ ਵੀਰਾ ਕਰੂਗਾ ਦੋ ਮਿੰਟ ਗੱਲ ਕਰੋਗੇ?
ਹਾਂ, ਬਸ ਬਈ ਆਹੀ ਬੇਨਤੀ ਹੈ ਸਾਰਿਆਂ ਨੂੰ, ਬਾਕੀ ਸਾਰਿਆਂ ਗੱਲਾਂ ਤੁਹਾਨੂੰ ਸੁਨੀਲ ਨੇ ਦੱਸ ਹੀ ਦਿੱਤੀਆਂ ਵੀ ਜਿਹੜੇ ਦੋ ਚਾਰ ਬੰਦੇ ਕੰਮ ਕਰ ਰਹੇ ਆ ਅੱਗੇ ਹਨਾ, ਉਹ ਵੀ ਹੁਣ ਇੰਨੇ ਕੁ ਹਰਾਸਮੈਂਟ ਹੋਏ ਬੈਠੇ ਆ ਵੀ ਕੋਈ ਅੱਗੇ ਆਉਣ ਨੂੰ ਕੋਈ ਸਾਥ ਦੇਣ ਨੂੰ ਤਿਆਰ ਹੈਗਾ। ਜਿਹੜੇ ਬੰਦੇ ਘਰ ਬਾਰ ਛੱਡ ਕੇ ਆਪਦਾ ਕੰਮਾਂ 'ਚ, ਯੂਨੀਅਨ ਦੇ ਕੰਮਾਂ 'ਚ ਲੱਗੇ ਹੋਏ ਆ, ਉਹਨਾਂ ਨੂੰ ਵੀ ਕੰਮ ਹੁੰਦੇ ਆ ਵੀ ਤੁਹਾਡੇ ਉਹਨਾਂ ਨੇ ਵੀ ਪੜ੍ਹਨੇ ਆ। ਕੋਈ ਉਧਰ ਹਰੇਕ ਦੇ ਘਰ ਦੀ ਇੱਕੋ ਜਿਹੀ ਹੁੰਦੀ ਹੈ।
ਸੋ ਫਿਰ ਵੀ ਅਸੀਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਥ ਦਿਓ, ਕੱਲ੍ਹ ਨੂੰ ਧਰਨੇ ਦੇ ਨਾਲ ਚੱਲੋ ਵੀ। ਧੰਨਵਾਦ ਵੀ ਸਾਰਿਆਂ ਨੂੰ।
ਇੱਕ ਵੀਰੇ, ਕੱਲ੍ਹ ਨੂੰ ਕਿਹੜੇ ਸਾਥੀ ਵੀ ਜਾ ਰਹੇ ਹਨਾ, ਕਿਸੇ ਨੇ ਵੀ ਕੋਈ ਬੱਸ ਬਾਰੇ ਪੁੱਛਣਾ ਹੋਵੇ ਆ, ਸਾਡੇ ਨੰਬਰ ਦਿੱਤੇ ਹੋਏ ਆ। ਹਰਜਿੰਦਰ ਵੀਰੇ ਨੰਬਰ ਦਿੱਤਾ ਹੋਇਆ, ਇਹਨੇ ਮੇਰਾ ਨੰਬਰ ਦਿੱਤਾ ਹੋਇਆ, ਤੇ ਤੁਸੀਂ ਕਿਸੇ ਵੀ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ। ਕਿਤੋਂ ਵੀ, ਪੰਜਾਬ ਦੇ ਕਿਸੇ ਵੀ ਹਿੱਸੇ ਤੋਂ ਤੁਸੀਂ ਜਾਣਾ ਹੋਵੇ, ਇੱਕ ਵਾਰੀ ਕਾਲ ਜ਼ਰੂਰ ਕਰਿਓ, ਕੋਈ ਵੀ ਤੁਹਾਡਾ ਅਰੇਂਜਮੈਂਟ ਅਸੀਂ ਕਰਾਵਾਂਗੇ। ਤੇ ਜਿੱਦਾਂ ਕੋਈ ਸਾਥੀ ਫਿਰੋਜ਼ਪੁਰ ਤੋਂ ਹੈਗਾ ਤਾਂ ਉਹ ਜਲਾਲਾਬਾਦ ਆ ਸਕਦਾ, ਕਿਉਂਕਿ ਜਿਹੜੀ ਬੱਸ ਜਾਊਗੀ ਫਾਜ਼ਿਲਕਾ ਤੋਂ ਜਲਾਲਾਬਾਦ ਰੂਟ ਹੀ ਜਾਊਗੀ। ਤੇ ਅਬੋਹਰ ਵਾਲੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਥੀਓ, ਲਗਭਗ ਤੁਸੀਂ ਸੱਤ ਕੁ ਵਜੇ ਤੱਕ ਜੇ ਬਠਿੰਡੇ ਪਹੁੰਚ ਸਕਦੇ ਹੋ, ਕਿਉਂਕਿ ਉੱਥੋਂ ਸਿੱਧਾ ਬੱਸ ਮਿਲ ਜਾਂਦੀ ਸਵੇਰ ਨਾਲ, ਤੇ ਬਠਿੰਡੇ ਤੁਸੀਂ ਨਾਲ ਯੂਨੀਅਨ ਦੀ ਬੱਸ ਤੇ ਚੱਲਦੇ ਰਹੋ ਇੱਕੋ ਬੱਸ ਤੇ। ਕਿਉਂਕਿ ਸਾਥੀ ਤੁਸੀਂ ਨਾਮ ਲਿਖਾਓਗੇ ਤਾਂ ਸਾਨੂੰ ਆਈਡੀਆ ਹੋਊਗਾ ਨਾ ਕਿ ਬਈ ਅਸੀਂ ਕਿੰਨੀਆਂ ਕੁ ਬੱਸਾਂ ਕਰ ਲਈਏ। ਹੁਣ ਨਾਮ ਹੀ ਸਤਾਈ ਅਠਾਈ ਨਾਲ ਲਿਖਾਏ ਤਾਂ ਅਸੀਂ ਬੱਸਾਂ ਕਰ ਲਈ ਦੋ ਜਾਂ ਚਾਰ, ਖਰਚਾ ਤਾਂ ਪੈ ਜਾਊਗਾ ਨਾ ਜੀ, ਤੁਸੀਂ ਵੀ ਸਿਆਣੇ ਹੋ। ਅਸੀਂ ਵਾਰ-ਵਾਰ ਕਹਿੰਦੇ ਚੰਗੇ ਨਹੀਂ ਲੱਗਦੇ ਸਾਥੀਓ ਕਿ ਇਸ ਵਾਰ ਜਿੱਦਾਂ ਹੁਣ ਗਰੁੱਪਾਂ ਦੇ ਵਿੱਚ ਵਾਰ-ਵਾਰ ਕਿਹਾ ਜਾ ਰਿਹਾ ਕਿ ਆਪਣੇ ਨਾਮ ਲਿਖਾਓ, ਕਿਉਂਕਿ ਸਾਥੀਓ ਤੁਹਾਡਾ ਖੁਦ ਦਾ ਫਰਜ਼ ਹੈ ਕਿ ਅਸੀਂ ਆਪਣੇ ਨਾਮ ਨੋਟ ਕਰਕੇ ਗਰੁੱਪ ਦੇ ਵਿੱਚ ਦੁਬਾਰਾ ਰੀਸੈਂਡ ਕਰੀਏ ਜੋ ਜੋ ਵੀ ਲੈਟਰ ਪਾਇਆ ਜਾਂਦਾ ਜਾਂ ਜੋ ਵੀ ਲਿਖਤੀ ਪਾਣਾ ਹੁੰਦਾ। ਬਾਕੀ ਸਾਥੀਓ, ਜਿਹੜਾ ਵੀ ਹੁਣ ਮੰਨ ਕੇ ਚਲੋ ਆਪਾਂ ਤੁਹਾਡੇ ਸਾਹਮਣੇ, ਚਲੋ ਤੁਸੀਂ ਇਹ ਦੱਸੋ, ਕਿਸੇ ਸਾਥੀ ਦਾ ਵੀ ਕੋਈ ਕੁਐਸਚਨ?